ਔਰਤ ਹੈ ਗ਼ੈਰਤ ਨੂੰ ਰੱਖ ਪੱਲੇ, ਇੱਜ਼ਤ ਹੀ ਆਬਰੂ ਹੈ, ਬਾਕੀ ਸਭ ਪੈਰਾਂ ਥੱਲੇ। ਇਹ ਗੁੜ੍ਹਤੀਆਂ ਸਾਡੀਆਂ ਮਾਵਾਂ ਨੇ ਸਾਨੂੰ ਦਿੱਤੀਆਂ ਹੋਈਆਂ ਨੇ। ਔਰਤ ਦੇ ਵਿੱਚ ਨਾ ਸਭ ਤੋਂ ਜ਼ਿਆਦਾ ਉਹਦਾ ਆਪਣਾ ਆਪ ਹੁੰਦਾ ਬੇਟਾ।
ਪਹਿਲਾਂ ਇਕੱਠੇ ਰਹਿੰਦੇ ਸੀ, ਉਹਨਾਂ ਨੂੰ ਪਤਾ ਹੁੰਦਾ ਸੀ ਵੀ ਅਸੀਂ ਇਕੱਠੇ ਰਹਿਣਾ ਹੈ, ਵਸਣ ਲਈ ਭੇਜਿਆ, ਅਸੀਂ ਵਸਣਾ ਹੈ। ਪਰ ਹੁਣ ਅੱਜ ਕੱਲ੍ਹ ਪੇਸ਼ੈਂਸ ਹੀ ਖਤਮ ਹੋ ਗਏ ਵੀ ਅ- ਕਿਸੇ ਦੀ ਗੱਲ ਨਹੀਂ ਸੁਣਨੀ ਆਪਾਂ।
ਬਸ ਮੈਂ ਸੁਣਦੇ ਨਹੀਂ ਬੇਟੇ। ਅੱਗੇ ਤੁਹਾਨੂੰ ਮੈਂ ਦੱਸਿਆ ਨਾ, ਜੁਆਇੰਟ ਪਰਿਵਾਰ ਹੁੰਦੇ ਸੀਗੇ, ਚਾਚੇ ਤਾਇਆਂ ਦਾ ਇੰਨਾ ਡਰ ਹੁੰਦਾ ਸੀ।
ਹੂੰ। ਹੂੰ।
ਜੇ ਤੁਸੀਂ ਆਪਣੀ ਰਿਸਪੈਕਟ ਨਹੀਂ ਕਰਦੇ, ਹੈ ਨਾ, ਆਪਣੇ ਆਪ ਨੂੰ ਨਹੀਂ ਸੰਭਾਲਦੇ, ਫਿਰ ਤੁਹਾਡੀ ਦੂਜੇ ਨੇ ਰਿਸਪੈਕਟ ਨਹੀਂ ਕਰਨੀ। ਤੁਸੀਂ ਕੀ ਸੋਚ ਕੇ ਤੁਸੀਂ ਜਿਹੜੇ ਇਨ ਲਿਵਿੰਗ ਰਿਲੇਸ਼ਨ 'ਚ ਚਲੇ ਜਾਂਦੇ ਹੋ, ਕੀ ਸੋਚ ਕੇ ਜਾਂਦੇ ਹੋ, ਹੈ ਨਾ?
ਹੂੰ, ਸਹੀ ਗੱਲ ਹੈ। ਕੀ ਸੋਚ ਕੇ ਜਾਂਦੇ ਹੋ?
ਤੁਸੀਂ ਕੀ ਤੁਸੀਂ ਇਸ ਚੀਜ਼ ਨੂੰ ਬੀਅਰ ਕਰ ਸਕਦੇ ਹੋ?
ਹੂੰ।
ਬੀਅਰ ਕਰ ਲਓਗੇ ਇਹ ਕਿ ਉਸ ਤੋਂ ਬਾਅਦ ਤੁਹਾਨੂੰ ਪੱਕਾ ਨਹੀਂ ਪਤਾ ਕਿ ਉਸ ਮੁੰਡੇ ਦੇ ਨਾਲ ਤੁਸੀਂ ਅੱਗੇ ਰਹੋਗੇ ਕਿ ਨਹੀਂ ਰਹੋਗੇ, ਤਾਂ ਜਿੰਨਾ ਤੁਸੀਂ ਰਹਿ ਲਿਆ, ਕੀ ਉਹ ਤੁਹਾਡੀ ਆਉਣ ਵਾਲੀ ਲਾਈਫ ਦੇ ਉੱਪਰ ਉਹ ਉਹਦਾ ਨਹੀਂ ਇਫੈਕਟ ਹੋਏਗਾ ਕੋਈ?
ਹੂੰ, ਸਹੀ।
ਇਸ ਕਰਕੇ ਹੁਣ ਬਹੁਤ ਖਿਲਾਰਾ ਪੈ ਗਿਆ ਹੋਇਆ, ਬਹੁਤ ਖਿਲਾਰਾ ਪੈ ਗਿਆ।
ਹੂੰ।
ਦੇਖੋ ਤੁਸੀਂ ਕਿੰਨੀ ਦੇਰ ਬੱਚੇ ਰਹਿੰਦੇ ਨੇ, ਝੱਟ ਸਾਲ ਦੋ ਸਾਲ 'ਚ ਹੀ ਡਾਈਵੋਰਸ ਹੋ ਜਾਂਦੇ ਨੇ।
ਡਾਈਵੋਰਸ ਹੋ ਜਾਂਦੇ ਨੇ।
ਜੇ ਆਪਾਂ ਛੱਡ ਵੀ ਦਿੰਦੇ ਹਾਂ, ਫਿਰ ਬਾਹਰ ਜਾ ਕੇ ਆਪਾਂ ਬਹੁਤ ਸੌਖੇ ਹੋ ਜਾਂਦੇ ਹਾਂ। ਆਪਾਂ ਇੱਕ ਬੰਦਾ ਤਾਂ ਸਾਂਭ ਨਹੀਂ ਸਕਦੇ, ਉਹ ਜਿਹੜੇ ਫਿਰ ਬਾਹਰ ਦੁਆਲੇ ਹੁੰਦੇ ਨੇ ਉਹਨਾਂ ਨੂੰ ਕਿਵੇਂ ਸਾਂਭਣਾ ਅਸੀਂ? ਜਿਹੜੀ ਆਪਣੀ ਅੱਜ ਦੀ ਪੀੜ੍ਹੀ ਹੈ ਨਾ ਬੇਟੇ, ਉਹ ਖੁਸ਼ ਨਹੀਂ ਹੈ।
ਕੁਛ ਨਹੀਂ ਹੈ।
ਹਾਂ, ਕਹਿੰਦੇ ਹੁੰਦੇ ਕੁਛ ਪੀੜਾਂ ਮੈਨੂੰ ਰੱਬ ਨੇ ਦਿੱਤੀਆਂ, ਕੁਛ ਪੀੜਾਂ ਮੈਂ ਆਪ ਸਿਰਜੀਆਂ।
ਵੈਬ ਸੀਰੀਜ਼ 'ਚ ਪੂਰੇ ਪੰਜਾਬ ਦੀਆਂ ਰੀਤਾਂ ਰਿਵਾਜ਼ਾਂ ਨੂੰ ਚੰਗੀ ਤਰ੍ਹਾਂ ਤੁਸੀਂ ਦਿਖਾਇਆ ਗਿਆ, ਅਸੀਂ ਜਿਵੇਂ ਟ੍ਰੇਲਰ 'ਚ ਦੇਖਿਆ ਹੁਣ, ਉਹਦੇ ਬਾਰੇ ਮਤਲਬ ਤੁਸੀਂ ਕੀ ਕਹਿਣਾ ਚਾਹੋਗੇ ਉਹਦੇ ਬਾਰੇ ਫਿਰ?
ਹੂੰ ਹੂੰ ਰਿਵਾਜ ਸਮੇਂ ਨਾਲ ਬਦਲ ਜਾਂਦੇ, ਲੇਕਿਨ ਰੀਤ ਨਹੀਂ ਬਦਲਦੀ।
ਹੂੰ।
ਤੇ ਮੈਂ ਸਿਰਫ ਉਸ ਕਨਸੈਪਟ ਨੂੰ ਲਿਆ ਜਿੱਥੇ ਮੈਨੂੰ ਪਤਾ ਹੈ ਕਿ ਇਹ ਰੀਤ ਹੈ ਔਰ ਸਦੀਆਂ ਤੋਂ ਸਾਡੇ ਨਾਲ ਚੱਲੀ ਆ ਰਹੀ ਹੈ।
ਕੋਈ ਮੈਂ ਜੀ ਅਜਿਹੀ ਵੈਬ ਸੀਰੀਜ਼ ਨਹੀਂ ਦੇਖੀ ਵੀ ਜਿਸ 'ਚ ਸੱਤਰ ਗੀਤ ਹੋਣ। ਕਿੰਨਾ ਕੁ ਟਾਈਮ ਲੱਗਿਆ ਇਹ ਗੀਤ ਬਣਾਉਣ ਨੂੰ, ਵੈਬ ਸੀਰੀਜ਼ ਨੂੰ ਵੀ?
ਐਕਚੁਅਲੀ ਕੀ ਹੈ ਬੇਟੇ, ਜਿਹੜੀਆਂ ਸਾਡੀਆਂ ਰੀਤਾਂ ਸੀ ਨਾ, ਉਹਨਾਂ ਦੇ ਉੱਤੇ ਡਾਇਲੌਗ ਘੱਟ ਸੀਗਾ, ਮਿਊਜ਼ਿਕ ਜ਼ਿਆਦਾ, ਸਾਡਾ ਫੋਕ ਮਿਊਜ਼ਿਕ ਹੈ ਨਾ, ਤੇ ਉਹਦੇ ਉੱਤੇ ਉਹਨਾਂ ਨੇ ਆਪਣੇ ਉਹ ਗੱਲ ਕਰਦੀਆਂ, ਸਾਡੇ ਗੀਤ ਗੱਲਾਂ ਵਰਗੇ ਨੇ, ਉਹ ਉਹਨਾਂ ਦੀਆਂ ਅੰਦਰਲੀਆਂ ਭਾਵਨਾਵਾਂ ਹੀ ਨੇ, ਚਾਹੇ ਉਹਨਾਂ ਨੇ ਖੁਸ਼ੀ ਦਾ ਹੀ ਪ੍ਰਗਟਾਵਾ ਹੈ, ਹੈ ਨਾ, ਤਾਂ ਉਹ ਉਸੇ ਤਰ੍ਹਾਂ ਉਹ ਗੀ ਗੱਲ ਨੂੰ ਗੀਤ ਕਰਕੇ ਗਾਉਂਦੀਆਂ ਸੀਗੀਆਂ ਔਰ ਬੜੀ ਮੀਨਿੰਗਫੁਲ ਗੱਲ ਹੁੰਦੀ ਸੀਗੀ।
ਹੂੰ।
ਆਈਆਂ ਨੀ ਤੇਰੀਆਂ ਗੁੱਡੋ ਭੈਣਾਂ ਭਰਜਾਈਆਂ ਗੁੱਡੋ, ਸੰਗ ਸਹੇਲਣਾ ਆਈਆਂ ਨੀ ਤੈਨੂੰ ਮਹਿੰਦੀ ਲਗਾਵਣ, ਮਹਿੰਦੀ ਰਚਾਵਣ ਆਈਆਂ ਨੀ ਵੀਰਾਂ ਪਿਆਰੀ ਨੀ ਤੇਰੇ ਸ਼ਗਨ ਮਨਾਵਣ ਆਈਆਂ ਨੀ ਤੇ।
ਪਰ ਅੱਜ ਕੱਲ੍ਹ ਵਿਆਹ ਹੁਣ ਦਿਖਾਵਾ ਰਹਿ ਗਏ ਨੇ, ਹੁਣ ਸਾਰਾ ਪੈਲੇਸ 'ਚ ਵਿਆਹ ਹੁੰਦੇ ਨੇ, ਕਾਰਡ ਦੇ ਜਿਹੜੇ ਡੱਬਾ ਆਉਂਦਾ ਉਹ ਵੀ ਬਹੁਤ ਮਤਲਬ ਸਜਾ ਕੇ ਦਿਖਾਇਆ ਜਾਂਦਾ, ਉਹਦੇ ਬਾਰੇ ਮਤਲਬ ਕੀ ਕਹਿਣਾ ਚਾਹੋ?
ਹੂੰ ਹੂੰ ਸਾਦਗੀ ਤਾਂ ਖਤਮ ਹੋ ਗਈ।
ਖਤਮ।
ਜਿੰਨਾ ਸਮਾਂ ਉਹ ਸਾਦਾ ਸੀ, ਉਨਾ ਹੀ ਸੋਹਣਾ ਸੀ, ਉਨੀ ਜ਼ਿਆਦਾ ਐਂਟਰਟੇਨਮੈਂਟ ਸੀਗੀ, ਹੈ ਨਾ। ਜਿਹੜਾ ਵਿਆਹ ਦਾ ਧੁਰਾ ਹੈ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈਗੀ ਹੈ, ਲਾਵਾਂ ਫੇਰੇ ਹੋਣ, ਆਨੰਦ ਕਾਰਜ ਹੋਣ, ਉੱਥੇ ਲੋਕ ਜਾਂਦੇ ਨਹੀਂ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੈਂ ਵਿਸ਼ਾਖਾ Rozana Spokesman ਤੇ ਤੁਹਾਡਾ ਸਵਾਗਤ ਕਰਦੀ ਹਾਂ। ਚੌਪਾਲ ਤੇ ਇੱਕ ਬਹੁਤ ਹੀ ਪਿਆਰਾ ਕਨਸੈਪਟ ਲੈ ਕੇ ਇੱਕ ਵੈਬ ਸੀਰੀਜ਼ ਰਿਲੀਜ਼ ਹੋਈ ਹੈ, Reetan naal preetan। ਉਸਦੇ ਰਾਈਟਰ ਐਂਡ ਪ੍ਰੋਡਿਊਸਰ ਸਾਡੇ ਨਾਲ ਨੇ prabhsharan kaur ਮੈਮ। ਆਈਏ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਵੈਬ ਸੀਰੀਜ਼ ਦੇ ਬਾਰੇ ਕੀ ਹੈ ਉਸ ਵਿੱਚ। ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਗੁੱਡ।
ਤੁਹਾਡੀ ਵੈਬ ਸੀਰੀਜ਼ ਰਿਲੀਜ਼ ਹੋਈ ਹੈ Reetan naal preetan, ਕੀ ਕਹਿਣਾ ਚਾਹੋਗੇ?
ਹਾਂ ਹਾਂ। ਇਹ ਮੇਰਾ ਬੜਾ ਪੈਸ਼ਨ ਸੀਗਾ। ਮੇਰੀ ਲੰਬੀ ਜਰਨੀ ਹੈਗੀ ਹੈ, ਉਹਦੇ 'ਚ ਮੇਰੇ ਕੋਲ ਬਹੁਤ ਐਕਸਪੀਰੀਅੰਸ ਸੀਗਾ ਔਰ ਫਿਰ ਉਹ ਸਾਰਾ ਕੁਛ ਮੈਨੂੰ ਇਸ ਵੇਲੇ ਲੱਗ ਰਿਹਾ ਸੀ ਕਿ ਸਮੇਂ ਦੀ ਬੜੀ ਲੋੜ ਹੈਗੀ ਹੈ ਕਿ ਉਹ ਪ੍ਰੋਜੈਕਟ ਮੈਂ ਲੈ ਕੇ ਆਵਾਂ। ਜਿਹੜੀ ਮੇਰੀ ਅੱਜ ਦੀ ਨੌਜਵਾਨ ਪੀੜ੍ਹੀ ਹੈਗੀ ਹੈ, ਉਹਨਾਂ ਨੂੰ ਮੈਂ ਉਹਨਾਂ ਦੀ ਵਿਰਾਸਤ ਤੋਂ ਜਾਣੂ ਕਰਾਵਾਂ, ਉਹਨਾਂ ਦੀਆਂ ਜੜ੍ਹਾਂ ਨਾਲ ਜੋੜਾਂ। ਤਾਂ ਫਿਰ ਮੈਂ ਸੋਚਿਆ ਕਿ ਮੈਂ ਇਹ ਕਰਾਂ ਕਿ ਬੱਚਿਆਂ ਦੇ ਰਾਹੀਂ ਇਸ ਪ੍ਰੋਜੈਕਟ ਨੂੰ ਬੱਚਿਆਂ ਤੱਕ ਪਹੁੰਚਾਵਾਂ। ਤਾਂ ਉਸ ਕਰਕੇ ਫਿਰ ਮੈਂ ਜਿਹੜੀਆਂ ਮੇਰੀਆਂ ਜ਼ਿਆਦਾ ਸਿੰਗਰਸ ਕੁੜੀਆਂ ਸੀਗੀਆਂ, ਉਹਦੇ 'ਚ ਮੇਰੇ ਅੱਜ ਕੱਲ੍ਹ ਦੇ ਉਸ ਏਜ ਦੇ ਹੀ ਬੱਚੇ ਹੈਗੇ ਆ, ਵੀਹ ਸਾਲ ਦੀ ਹੋ ਗਿਆ ਕੋਈ, ਤੀਹ ਸਾਲ ਦਾ ਹੋ ਗਿਆ, ਉਹ ਜਨਰਲੀ ਮੈਂ ਕੰਮ ਕੀਤਾ। ਅਤੇ ਉਹਦੇ ਵਿੱਚ ਬੇਟਾ ਅਸੀਂ ਸਾਰੀਆਂ ਸੈਰੇਮਨੀਜ਼ ਨੂੰ, ਆਪਣੇ ਰੀਤੀ ਰਿਵਾਜ਼ਾਂ ਨੂੰ, ਉਹਨਾਂ ਨੂੰ ਜ਼ਿਆਦਾ ਪ੍ਰੈਜ਼ੈਂਟ ਕੀਤਾ ਹੈਗਾ ਕਿ ਕਿਹੜੀਆਂ ਕਿਹੜੀਆਂ ਸੈਰੇਮਨੀਜ਼ ਹੁੰਦੀਆਂ ਸੀ ਅਤੇ ਕਦੋਂ ਕਦੋਂ ਹੁੰਦੀਆਂ ਸੀ, ਅਤੇ ਉਹਨਾਂ ਰਿਸ਼ਤਿਆਂ ਦੇ ਨਿਰਵਾਹ ਲਈ, ਉਹਨਾਂ ਰੀਤਾਂ ਦੇ ਨਿਰਵਾਹ ਲਈ ਰਿਸ਼ਤਿਆਂ ਨੂੰ ਕਿਵੇਂ ਵਡਿਆਇਆ ਜਾਂਦਾ ਸੀ। ਹਰ ਰੀਤ ਜਿਹੜੀ ਹੈ ਉਹਦੇ 'ਚ ਜਿਹੜੇ ਰਿਸ਼ਤੇ ਨੇ ਉਹ ਆ ਕੇ ਸਾਹ ਪਾਉਂਦੇ ਆ ਨਾ, ਉਹ ਉਹਨੂੰ ਖੁਸ਼ੀ ਉਹਦੇ ਨਾਲ ਜਿਹੜੀ ਬਣਦੀ ਹੈ, ਦੁੱਗਣੀ ਤਿੱਗਣੀ ਹੋ ਜਾਂਦੀ ਹੈ। ਸੋ ਉਹ ਸਾਰਾ ਕੁਛ ਰਿਸ਼ਤਾ ਵਿਧਾਨ ਸੀਗਾ। ਫਿਰ ਸਾਡੀਆਂ ਉਹਦੇ ਵਿੱਚ ਜੋ ਰੀਤਾਂ ਰਿਵਾਜ਼ਾਂ ਨੇ, ਜੋ ਉਹਨਾਂ ਦੀਆਂ ਪ੍ਰੋਪਰਟੀਜ਼ ਨੇ, ਸਾਰੀਆਂ ਚੀਜ਼ਾਂ 'ਤੇ ਅਸੀਂ ਬਹੁਤ ਬਰੀਕੀ ਨਾਲ ਕੰਮ ਕੀਤਾ ਹੈਗਾ, ਲੋਕੇਸ਼ਨਸ ਦੇ ਉੱਪਰ ਕੰਮ ਕੀਤਾ। ਤਾਂ ਜਿੰਨਾ ਵੀ ਅਸੀਂ ਆਪਣੇ ਵੱਲੋਂ ਕਰ ਸਕਦੇ ਸੀ ਮੈਕਸੀਮਮ, ਉਹ ਅਸੀਂ ਇਸ ਵਿੱਚ ਦਿਖਾਇਆ। ਔਰ ਇਸ ਨੂੰ ਮੈਂ ਅੱਜ ਤੋਂ ਸੱਠ ਪੈਂਹਠ ਸਾਲ ਪਹਿਲਾਂ ਦਾ ਜਿਹੜਾ ਸਾਡਾ ਯੁੱਗ ਸੀਗਾ, ਉਸ ਯੁੱਗ ਦੇ ਨੇੜੇ ਲੈ ਜਾ ਕੇ ਬਣਾਇਆ ਹੈ ਨਾ। ਯੁੱਗ ਨਹੀਂ ਆਪਾਂ ਲਿਆ ਸਕਦੇ, ਪਰ ਮੈਂ ਬਹੁਤ ਕੁਛ ਉਸ ਵਿੱਚ ਜਨ ਜੀਵਨ, ਭਾਈਚਾਰਾ, ਰਿਸ਼ਤੇਦਾਰਾਂ ਦੀ ਸ਼ਮੂਲੀਅਤ ਹੈ ਨਾ, ਔਰ ਸਾਰਿਆਂ ਦਾ ਜਿਹੜਾ ਬਹੁਤ ਜ਼ਿਆਦਾ ਖੁਸ਼ੀ ਦਾ ਅਹਿਸਾਸ ਹੁੰਦਾ ਸੀ ਉਸ ਵੇਲੇ ਨਾ। ਇਹ ਵੀ ਮੈਂ ਕਹੂੰਗੀ ਕੈਮਰੇ ਦੇ ਸਾਹਮਣੇ ਵੀ ਉਦੋਂ ਵੀ ਰੁੱਸ ਜਾਂਦੇ ਹੁੰਦੇ ਸੀ ਲੋਕ ਵਿਆਹ ਦੇ ਵਿੱਚ ਆਉਣ ਤੋਂ, ਤਾਂ ਮਨਾ ਕੇ ਲਿਆਉਂਦੇ ਸੀ। ਅੱਜ ਵਾਂਗੂ ਨਹੀਂ ਵੀ ਜੇ ਕੋਈ ਰੁੱਸ ਗਿਆ ਤਾਂ ਚੱਲ ਰੁੱਸ ਗਿਆ ਤਾਂ ਰੁੱਸਿਆ ਰਵੇ, ਉਵੇਂ ਨਹੀਂ ਹੁੰਦਾ ਸੀਗਾ। ਸੋ ਬੜਾ ਵਧੀਆ, ਮੈਨੂੰ ਮੈਨੂੰ ਬਹੁਤ ਖੁਸ਼ੀ ਹੋਈ ਹੈ, ਬੜੇ ਸਕੂਨ 'ਚ ਆਈ ਮੈਂ ਇਹ ਪ੍ਰੋਜੈਕਟ ਬਣਾ ਕੇ।
ਅ, ਜੇ ਅਸੀਂ ਰਿਸ਼ਤਿਆਂ ਦੀ ਗੱਲ ਕੀ ਕਰੀਏ ਤਾਂ ਫਿਰ ਹੁਣ ਮਤਲਬ ਪਹਿਲਾਂ ਜੁਆਇੰਟ ਫੈਮਿਲੀ ਹੁੰਦੇ ਸੀ, ਘਰ 'ਚ ਇਕੱਠੇ ਦਸ ਦਸ ਪੰਦਰਾਂ ਪੰਦਰਾਂ ਬੰਦੇ ਰਹਿੰਦੇ ਸੀ, ਪਰ ਹੁਣ ਜੇ ਗੱਲ ਕਰੀਏ ਹੁਣ ਫੈਮਿਲੀ ਟੁੱਟਣ ਲੱਗ ਗਈ ਹੈ, ਨਿਊਕਲੀਅਰ ਫੈਮਿਲੀ ਹੋ ਗਈ ਹੈ।
ਹੂੰ ਹੂੰ। ਇਹ ਬੇਟੇ ਦੇਖੋ, ਜਿਹੜਾ ਸਾਡੇ ਜ਼ਮਾਨਾ ਸੀਗਾ ਉਹਦੇ ਵਿੱਚ ਵੱਡੇ ਪਰਿਵਾਰ ਹੁੰਦੇ ਸੀ, ਹੈ ਨਾ, ਸਾਂਝੇ ਪਰਿਵਾਰ ਜਿਹਨੂੰ ਆਪਾਂ ਕਹਿੰਦੇ ਹਾਂ।
ਹਾਂਜੀ।
ਇੱਕ ਪਰਿਵਾਰ ਦੇ ਵਿੱਚ ਹੀ ਚਾਲੀ ਚਾਲੀ ਜਾਣੇ ਹੁੰਦੇ ਸੀਗੇ, ਹੈ ਨਾ। ਕਿੰਨੇ ਬਜ਼ੁਰਗ ਹੋ ਗਿਆ, ਉਹਦੇ ਅੱਗੇ ਪੰਜ ਬੱਚੇ ਹੋ ਗਏ, ਉਦੋਂ ਬੱਚੇ ਵੀ ਜ਼ਿਆਦਾ ਹੁੰਦੇ ਸੀਗੇ, ਪੰਜ ਸੱਤ ਬੱਚੇ ਤਾਂ ਆਮ ਹੀ ਹੁੰਦੇ ਸੀਗੇ। ਤਾਂ ਅੱਗੋਂ ਉਹਨਾਂ ਦਾ ਪਰਿਵਾਰ ਹੋ ਗਿਆ, ਤਾਂ ਵੱਡਾ ਪਰਿਵਾਰ ਹੋ ਜਾਂਦਾ ਹੁੰਦਾ ਸੀਗਾ। ਅਤੇ ਉਹਦੇ 'ਚ ਕੀ ਹੁੰਦਾ ਸੀ ਕਿ ਉਹ ਇਕੱਠੇ ਰਹਿਣ ਦੇ ਕਾਰਨ ਜਿਹੜੇ ਬੱਚੇ ਸੀਗੇ ਉਹ ਆਪਣੀਆਂ ਤਾਈਆਂ ਚਾਚੀਆਂ ਦੇ ਨਾਲ ਜ਼ਿਆਦਾ ਜੁੜ ਜਾਂਦੇ ਸੀ, ਉਹਨਾਂ ਨੂੰ ਆਪਣੀਆਂ ਮਾਵਾਂ ਹੀ ਸਮਝਣ ਲੱਗ ਜਾਂਦੇ ਸੀ ਔਰ ਮਾਵਾਂ ਦੀ ਤਰ੍ਹਾਂ ਹੀ ਉਹ ਪਿਆਰ ਕਰਦੀਆਂ ਸੀਗੀਆਂ ਉਹਨਾਂ ਨੂੰ। ਉਹ ਰਿਸ਼ਤੇ ਬੜੇ ਗੂੜ੍ਹੇ ਅਤੇ ਪੱਕੇ ਅਤੇ ਇਮੋਸ਼ਨਲ ਹੁੰਦੇ ਸੀਗੇ, ਉੱਥੇ ਦਿਖਾਵਾ ਕੋਈ ਨਹੀਂ ਹੁੰਦਾ ਸੀਗਾ। ਸਾਰੇ ਇੱਕ ਦੂਜੇ ਦੇ ਲਈ, ਬੱਚੇ ਵੀ ਵੱਡੇ ਵੀ, ਦਾਦੀਆਂ ਦੇ ਨਾਲ ਹੀ ਬੱਚਿਆਂ ਨੇ ਜਾ ਕੇ, ਚਾਰ ਚਾਰ ਬੱਚੇ ਤਾਂ ਦਾਦੀ ਦੀ ਰਜਾਈ 'ਚ ਸੌਂ ਜਾਂਦੇ ਸੀਗੇ ਅਤੇ ਨਿਕਲਦੇ ਨਹੀਂ ਹੁੰਦੇ ਸੀ, ਹੈ ਨਾ। ਉਹ ਜ਼ਮਾਨਾ ਬਹੁਤ ਖੂਬਸੂਰਤ ਸੀ।
ਅ, ਜੇ ਤੁਸੀਂ ਤੁਸੀਂ ਮਾਂ ਦੀ ਗੱਲ ਕੀਤੀ ਹੈ ਵੀ ਚਾਚੀਆਂ ਨੂੰ ਵੀ ਮਾਂ ਮੰਨਦੇ ਸੀ, ਤੇ ਅਸੀਂ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਬਹੁਤ ਦੇਖੀ, ਵਾਇਰਲ ਹੋਈ ਸੀ ਪਾਲ ਸਿੰਘ ਸਮਾਉ ਜੀ ਵਿਆਹ ਦੀ, ਹੈ ਨਾ?
ਹੂੰ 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 ਹੂੰ।
ਉਹਦਾ ਉਹ ਰਿਸ਼ਤੇ ਬਾਰੇ ਕੀ ਕਹਿਣਾ ਚਾਹੋਗੇ, ਉਹ ਕਿਵੇਂ ਦਾ ਰਿਸ਼ਤਾ ਹੈ?
ਪਾਲ ਸਿੰਘ ਸਮਾਉ ਨਾਲ?
ਹਾਂਜੀ।
ਹਾਂਜੀ
ਉਹ ਤਾਂ ਤੁਹਾਨੂੰ ਮਾਂ ਵੀ ਮੰਨਦੇ ਨੇ, ਮਾਂ ਕਹਿੰਦੇ ਨੇ ਉਹ ਤੁਹਾਨੂੰ।
ਹਾਂਜੀ, ਮਾਂ ਕਹਿੰਦੇ ਨੇ। ਇਹ ਨਾ ਬਹੁਤ ਦੇਰ ਹੋ ਗਈ ਮੈਨੂੰ ਲੱਗਦਾ, ਮੈਨੂੰ ਵੀਹ ਸਾਲ ਤਾਂ ਰਿਟਾਇਰ ਹੋਇਆ ਹੋ ਗਏ, ਉਦੋਂ ਕਿਤੇ ਪਹਿਲਾਂ ਦੀ ਗੱਲ ਹੋਣੀ ਹੈ, ਦਸ ਪੰਦਰਾਂ ਸਾਲ। ਅਤੇ ਇੱਕ ਐਮ ਐਚ ਵਨ ਦੇ ਉੱਪਰ ਗਿੱਧਿਆਂ ਦਾ ਕੰਪੀਟੀਸ਼ਨ ਹੋਇਆ ਸੀਗਾ, ਉੱਥੇ ਇਹਨਾਂ ਦੀ ਟੀਮ ਆਈ ਸੀਗੀ ਅਤੇ ਮੈਂ ਉੱਥੇ ਸੀਨੀਅਰ ਜੱਜ ਸੀਗੀ, ਬਾਕੀ ਜੱਜਮੈਂਟ ਪੈਨਲ ਸੀਗਾ ਥੱਲੇ। ਇਹ ਉੱਥੇ ਜਦੋਂ ਇਹਦੀ ਟੀਮ ਫਸਟ ਆਈ ਤਾਂ ਉਹਨਾਂ ਨੇ ਕਿਹਾ ਵੀ ਦੱਸੋ ਹੁਣ, ਬਹੁਤ ਅੱਛੀ ਟੀਮ ਸੀ, ਤੁਹਾਡੇ ਲਈ ਕੀ ਕਰੀਏ? ਤਾਂ ਇਹ ਉਹਨਾਂ ਨੂੰ ਕਹਿੰਦਾ ਕਿ ਉਹ ਜਿਹੜੇ ਮੈਡਮ ਉੱਤੇ ਬੈਠੇ ਹੈ ਨਾ, ਬਸ ਮੈਨੂੰ ਇੱਕ ਵਾਰੀ ਉਹਨਾਂ ਦੇ ਮੈਂ ਹੱਥ ਲਗਾਉਣਾ ਗੋਡਿਆਂ ਨੂੰ। ਅਤੇ ਇਹ ਇੰਨੀਆਂ ਪੌੜੀਆਂ ਚੜ੍ਹ ਕੇ ਉੱਪਰ ਆ ਗਿਆ। ਔਰ ਤੁਸੀਂ ਮੰਨੋਗੇ ਨਹੀਂ ਕਿ ਇੰਨਾ ਇਮੋਸ਼ਨਲ ਬੱਚਾ ਇਹ ਇਹ ਬਸ ਇੱਥੇ ਫੜ ਕੇ ਨਾ ਨੀਚੇ ਹੀ ਬੈਠ ਗਿਆ ਅਤੇ ਰੋਣਾ ਸ਼ੁਰੂ ਕਰਤਾ ਇਹਨੇ, ਅੱਖਾਂ 'ਚੋਂ ਹੰਝੂ ਇਹਦੇ ਡਿੱਗਣ ਲੱਗੇ। ਮੈਨੂੰ ਵੀ ਮੈਂ ਮੇਰੀ ਮੈਂ ਤਾਂ ਜਾਣਦੀ ਨਹੀਂ ਸੀ ਇਹਨੂੰ, ਮੇਰੀ ਵੀ ਬੜੀ ਮੈਨੂੰ ਲੱਗਿਆ ਹੈ ਨਾ। ਫਿਰ ਮੈਨੂੰ ਕਿਹਾ ਬੇਟਾ ਠੀਕ ਹੈ, ਤੂੰ ਮੈਨੂੰ ਫਿਰ ਬਾਅਦ 'ਚ ਮਿਲੀ, ਤੂੰ ਆਈ, ਤੇਰੀ ਕੀ ਗੱਲ। ਬਸ ਉਸ ਤੋਂ ਬਾਅਦ ਫਿਰ ਇਹ ਮੇਰੇ ਕੋਲ ਪਹਿਲਾਂ ਇਹਨੇ ਮੈਨੂੰ ਲੈਟਰ ਲਿਖਿਆ ਲੰਬਾ, ਉਹ ਮੈਂ ਪੜ੍ਹਿਆ, ਇਹਦੀ ਜੋ ਜਰਨੀ ਸੀਗੀ ਉਦੋਂ ਤੱਕ ਦੀ। ਫਿਰ ਇਹ ਆਇਆ, ਫਿਰ ਉਹ ਇਹਨੇ ਸਾਰੀ ਕਥਾ ਕਹਾਣੀ ਆਪਣੀ ਸੁਣਾਈ। ਇਹਨੂੰ ਬਹੁਤ ਸ਼ੌਂਕ ਸੀਗਾ ਇਸ ਚੀਜ਼ ਨਾਲ ਜੁੜਨ ਦਾ। ਤਾਂ ਬਸ ਇਹਦੀ ਇੱਕੋ ਹੀ ਖਾਸ ਸੀ, ਕਹਿੰਦਾ ਜੀ ਮੈਂ ਤਾਂ ਪਤਾ ਨਹੀਂ ਦਸ ਸਾਲ ਹੋ ਗਏ, ਬਾਰਾਂ ਸਾਲ ਹੋ ਗਏ, ਇੰਨਾ ਕੁ ਹੁੰਦਾ ਹੀ ਮੈਂ ਤੁਹਾਡੇ ਮਗਰ ਫਿਰੀ ਜਾਂਦਾ ਸੀ ਅਤੇ ਮੈਨੂੰ ਜਵਾਕ ਜਿਹਾ ਕਹਿ ਕੇ ਲੋਕੀ ਪਰੇ ਕਰ ਦਿੰਦੇ ਸੀ, ਤੁਹਾਡੇ ਤੱਕ ਪਹੁੰਚਣ ਹੀ ਨਹੀਂ ਦਿੰਦੇ ਸੀਗੇ। ਤਾਂ ਮੈਂ ਉੱਦਣ ਮੇਰਾ ਡੇ ਸੀ ਅਤੇ ਮੈਂ ਤੁਹਾਨੂੰ ਮਿਲ ਲਿਆ। ਬਸ ਬੇਟਾ ਉਸ ਦਿਨ ਤੋਂ ਲੈ ਕੇ ਫਿਰ ਇਹ ਮੇਰੇ ਨਾਲ ਹੀ ਲੱਗ ਗਿਆ। ਅਤੇ ਹੁਣ ਮੇਰਾ ਤਾਂ ਇਹ ਕੰਮ ਹੀ ਹੈ, ਦੇਖੋ ਮੈਂ ਕਿੰਨਾ ਕਰੂੰਗੀ, ਮੈਂ ਬਹੁਤ ਕੰਮ ਕਰ ਲਿਆ। ਅਤੇ ਇਸ ਕਰਕੇ ਮੈਂ ਆਪਣੇ ਬੱਚਿਆਂ ਨੂੰ, ਇਕੱਲਾ ਪਾਲ ਸਿੰਘ ਨਹੀਂ ਹੈ, ਹੋਰ ਵੀ ਮੇਰੇ ਬਾਹਰ ਵੀ ਵਰਲਡ ਵਾਈਡ ਬੱਚੇ ਬੈਠੇ ਆ, ਮੈਂ ਸਾਰਿਆਂ ਨੂੰ ਇਹ ਕਹਿੰਦੀ ਹਾਂ ਕਿ ਤੁਸੀਂ ਕੰਮ ਕਰੋ, ਆਪਣੀ ਵਿਰਾਸਤ ਦਾ, ਆਪਣੇ ਕਲਚਰ ਦਾ ਪ੍ਰਚਾਰ ਪ੍ਰਸਾਰ ਕਰੋ, ਨਵੀਂ ਪੀੜ੍ਹੀ ਨੂੰ ਉਹਦੇ ਨਾਲ ਜੋੜੋ ਤੇ ਡੈਡੀਕੇਟ ਹੋਵੋ, ਬਨਾਵਟੀ ਨਹੀਂ ਆਉਣਾ। ਇਹ ਤਾਂ ਮੇਰੇ ਪ੍ਰੋਜੈਕਟ ਦੇ ਉੱਪਰ ਵੀ ਨਹੀਂ, ਮੇਰੇ ਪਹਿਲਾਂ ਇੱਕ ਲਾਈਨ ਸੀਗੀ ਕਿ ਜਿਹਨੇ ਮੇਰੇ ਪ੍ਰੋਜੈਕਟ 'ਚ ਆਉਣਾ, ਮੇਰਾ ਲੰਬਾ ਕੰਮ ਹੈ, ਮੇਰੇ ਨਾਲ ਦੇਖ ਕੇ ਜੁੜਿਓ, ਅੱਧ ਵਿਚਾਲੇ ਨਾ ਭੱਜ ਜਿਓ, ਵੀ ਆਪਣਾ ਪੂਰਾ ਮਨ ਬਣਾ ਕੇ ਆਓ ਤੇ ਦਿਲੋਂ ਆਓ। ਤੇ ਉਹਦੇ 'ਚ ਬੇਟੇ ਬੱਚਿਆਂ ਦੀ ਨਾ ਫਿਰ ਪਰਖ ਨਿਰਖ ਹੋ ਜਾਂਦੀ ਹੈ ਕਿ ਇਹ ਚੱਲਣਗੇ, ਇਹ ਕੰਮ ਕਰਨਗੇ ਜਾਂ ਅਸਲੀ ਇਹਨਾਂ ਦੇ ਮਨ 'ਚ ਕੋਈ ਡੈਡੀਕੇਸ਼ਨ ਹੈਗੀ ਹੈ।
ਹੂੰ, ਸਹੀ ਗੱਲ।
ਤਾਂ ਬਹੁਤ ਬੱਚੇ, ਸਾਰਾ ਟੀਮ ਵਰਕ ਹੈ, ਹੈ ਨਾ?
ਹਾਂਜੀ।
ਇਕੱਲਾ ਕਿਸੇ ਕਿਸੇ ਨੂੰ ਸੈੱਟ ਦੇ ਉੱਤੇ ਅੱਸੀ ਨੱਬੇ ਸੌ ਬੰਦਾ ਵੀ ਹੁੰਦਾ ਸੀਗਾ, ਹੈ ਨਾ?
ਹੂੰ।
ਤਾਂ ਉਹ ਸਾਰੇ ਜੁੜੇ ਹੋਏ ਨੇ ਤੇ ਇਸ ਤਰ੍ਹਾਂ ਸਾਰਾ ਕੁਝ ਚੱਲ ਰਿਹਾ। ਇੱਦਾਂ ਹੀ ਪਾਲ ਸਿੰਘ ਜਿਉਂ ਜੁੜਿਆ, ਫਿਰ ਇਹ ਇਹ ਤਾਂ ਫਿਰ ਉਹ ਮਦਰ ਨਹੀਂ ਹੈਗੀ ਸੀ ਐਕਚੁਅਲੀ ਇਹਦੀ।
ਹਾਂ, ਉਹਨਾਂ ਨੂੰ ਤਾਂ ਅਸੀਂ ਮਤਲਬ ਦੇਖਿਆ ਵੀ ਪੰਜਾਬੀ ਕਲਚਰ ਨੂੰ ਕਿਵੇਂ ਉਹ ਪ੍ਰਮੋਟ ਕਰਦੇ ਨੇ।
ਹਾਂ, ਹੂੰ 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 ਹੂੰ।
ਉਹਨਾਂ ਦਾ ਵਿਆਹ ਵੀ ਇਸ ਕਰਕੇ ਪੰਜਾਬੀ ਕਲਚਰ ਨੂੰ ਸਾਰਾ ਲੈ ਕੇ ਹੋਇਆ ਸੀ।
ਉਹਦੀ ਨਾ ਜ਼ਿੰਦਗੀ ਦਾ ਮਿਸ਼ਨ ਹੈ ਇਹ, ਉਹਨੇ ਇਹੀ ਕੰਮ ਕਰਨਾ, ਹੋਰ ਵੀ ਵੱਡਾ ਹੋ ਜਾਊਗਾ ਨਾ, ਉਹਨੇ ਇਹੀ ਕੰਮ ਕਰਨਾ, ਇਹਦੇ ਤੋਂ ਪਾਸੇ ਉਹ ਹੋ ਨਹੀਂ ਸਕਦਾ, ਕਿਉਂਕਿ ਉਹਦੀ ਸੋਲ ਹੈ ਜਿਹੜੀ ਉਹ ਇਹਦੇ ਨਾਲ ਜੁੜੀ ਹੋਈ ਹੈ, ਜੁੜੀ ਹੋਈ ਹੈ।
ਹੂੰ। ਹੂੰ। ਹਾਂ, ਰੂਹ ਨਾਲ ਜੁੜੇ ਹੋਏ ਨੇ ਉਹ।
ਇਸੇ ਕਰਕੇ ਉਹ ਮੇਰੇ ਨਾਲ ਜੁੜਿਆ ਹੋਇਆ। ਅਸੀਂ ਪੈਸ਼ਨ ਵਾਲੇ ਲੋਕ ਹਾਂ ਅਸੀਂ। ਮੈਨੂੰ ਤਾਂ ਲੱਗਦਾ ਮਰਨੇ ਮਰ ਜਾਂਗੇ, ਮੈਨੂੰ ਲੱਗਦਾ ਗੀਤ ਗੂਤ ਗਾਉਂਦੇ ਹੀ ਮਰ ਜਾਂਗੇ ਅਸੀਂ। ਸਾਨੂੰ ਮਤਲਬ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ ਬੇਟਾ ਕਿ ਮੇਰੀ ਰਿਟਾਇਰਮੈਂਟ ਹੋਈ, ਮੈਂ ਪ੍ਰਿੰਸੀਪਲ ਸੀ, ਐਡਮਿਨਿਸਟ੍ਰੇਟਰ ਸੀ। ਉਹ ਬੰਦੇ ਕੋਲ ਕਿੰਨਾ ਕੰਮ ਹੁੰਦਾ, ਕਿੰਨੀ ਜ਼ਿੰਮੇਵਾਰੀ ਹੁੰਦੀ ਹੈ, ਤੇ ਦੂਜੇ ਦਿਨ ਅਗਲਾ ਕਹੇ ਜੀ ਤੁਸੀਂ ਵਿਹਲੇ ਹੋ ਗਏ, ਜਾਓ।
ਹੂੰ,
ਉਸ ਗੱਲ ਦੇ ਵਿੱਚ ਬਹੁਤ ਸਾਰੀਆਂ ਹੈ ਨਾ ਨਿਰਾਸ਼ਾ, ਡਿਪਰੈਸ਼ਨ। ਪਰ ਸਾਡੇ ਕੋਲ ਇੰਨਾ ਜ਼ਿਆਦਾ ਕੰਮ ਸੀ ਜਿਹੜਾ ਮੈਂ ਪੈਂਡਿੰਗ ਕਰਕੇ ਰੱਖਿਆ ਸੀ ਕਿ ਰਿਟਾਇਰਮੈਂਟ ਤੋਂ ਬਾਅਦ ਕਰਨਾ ਹੈ। ਤਾਂ ਮੈਨੂੰ ਲੱਗਦਾ ਜਿੰਨਾ ਮੈਂ ਆਪਣੀ ਜੌਬ 'ਤੇ ਬਿਜ਼ੀ ਸੀ, ਉਦੋਂ ਕਿਤੇ ਜ਼ਿਆਦਾ ਮੈਂ ਬਾਅਦ 'ਚ ਬਿਜ਼ੀ ਹੋ ਗਈ। ਤੇ ਇਹ ਵਾਹਿਗੁਰੂ ਜੀ ਨੇ ਹੈ ਨਾ ਸਾਨੂੰ ਕਿੱਦਾਂ ਕਿੱਦਾਂ ਦੀ ਜਰਨੀ ਦਿੱਤੀ ਹੈ ਕਿ ਅਸੀਂ ਇਹੀ ਕੰਮ ਕਰਦੇ ਜਾਣਾ। ਹਾਂ
ਜੇ ਵਿਰਾਸਤ ਦੀ ਗੱਲ ਕਰੀਏ ਵੀ ਹੁਣ ਅਸੀਂ ਵੈਸਟਰਨ ਕਲਚਰ ਵੱਲ ਦੇਖਦੇ ਹਾਂ ਵੀ ਲੋਕੀ ਲਿਵਿੰਗ ਰਿਲੇਸ਼ਨਸ਼ਿਪ 'ਚ ਰਹਿੰਦੇ ਨੇ, ਪਰ ਮਤਲਬ ਉਹ ਹੈ ਨਾ ਵੀ ਪੰਜਾਬੀ ਕਲਚਰ ਨੂੰ ਭੁੱਲਦੇ ਹੀ ਜਾ ਰਹੇ ਨੇ ਹੁਣ ਉਹ, ਉਹਦੇ ਬਾਰੇ ਮਤਲਬ ਕੀ ਕਹਿਣਾ ਚਾਹੋਗੇ?
ਹੂੰ ਯੈਸ। ਦੇਖੋ ਬੇਟਾ, ਜਿਹੜਾ ਆਪਣਾ ਹੈ ਨਾ ਪੰਜਾਬੀ ਕਲਚਰ ਹੈ, ਪੰਜਾਬ ਦੇ ਲੋਕਾਂ ਦਾ ਕਲਚਰ, ਮੈਂ ਇਹ ਨਹੀਂ ਕਹੂੰਗੀ ਕਿ ਕਿਸੇ ਕਮਿਊਨਿਟੀ ਦਾ, ਕਿਸੇ ਖਾਸ ਕਮਿਊਨਿਟੀ ਦਾ ਕਲਚਰ ਨਹੀਂ ਹੈ, ਉਹ ਸਾਰੇ ਪੰਜਾਬ ਦਾ ਕਲਚਰ ਹੈ ਕਿ ਉਹ ਪੰਜਾਬ ਦੀ ਮਿੱਟੀ ਤੇ ਸਾਡੇ ਪੌਣ ਪਾਣੀ, ਸਾਡੀ ਹਵਾ 'ਚ ਪਲੇ ਹੋਏ ਲੋਕ ਨੇ।
ਹੂੰ। ਹੂੰ।
ਉਹਦੇ 'ਚ ਜਿਹੜੀ ਇੱਜ਼ਤ ਆਬਰੂ ਹੈ ਨਾ, ਉਹ ਸਾਡੇ ਪੁਰਖਿਆਂ ਤੋਂ ਚਲਦੀ ਆ ਰਹੀ ਸਭ ਤੋਂ ਉੱਪਰ, ਕਿ ਸਾਡੇ ਲਈ ਉਹ ਚੀਜ਼ ਹੈਗੀ ਹੈ ਜਿਹੜੀ ਉਹ ਉਹੀ ਸਾਡੀ ਜੀਵਨ ਜਾਂਚ ਦੇ ਵਿੱਚ ਸਭ ਤੋਂ ਜ਼ਿਆਦਾ ਉੱਤਮ ਉਹੀ ਚੀਜ਼ ਹੈ, ਹੈ ਨਾ। ਤੇ ਉਹ ਕਹਿੰਦੇ ਨੇ ਔਰਤ ਹੈ ਗ਼ੈਰਤ ਨੂੰ ਰੱਖ ਪੱਲੇ, ਇੱਜ਼ਤ ਹੀ ਆਬਰੂ ਹੈ, ਬਾਕੀ ਸਭ ਪੈਰਾਂ ਥੱਲੇ।
ਹੂੰ।
ਹੈ ਨਾ? ਇਹ ਗੁੜ੍ਹਤੀਆਂ ਸਾਡੀਆਂ ਮਾਵਾਂ ਨੇ ਸਾਨੂੰ ਦਿੱਤੀਆਂ ਹੋਈਆਂ ਨੇ। ਅਤੇ ਉਹ ਉਦੋਂ ਤਾਂ ਫਿਰ ਮੈਂ ਦੱਸਿਆ ਹੀ ਹੈ, ਉਹ ਕਹਿੰਦੇ ਸੀ ਵੀ ਹੁਣ ਤੇਰਾ ਵਿਆਹ ਕੀਤਾ, ਤੈਨੂੰ ਵਸਣ ਵਾਸਤੇ ਭੇਜ ਰਹੇ ਹਾਂ ਅਤੇ ਤੈਨੂੰ ਉੱਥੋਂ ਵਾਪਸ ਬੁਲਾਉਣ ਲਈ ਨਹੀਂ।
ਭੇਜ ਰਹੇ ਹਾਂ।
ਬਹੁਤ ਸਾਰੀਆਂ ਗੱਲਾਂ ਮਾਵਾਂ ਦੱਸ ਕੇ ਭੇਜਦੀਆਂ ਹੁੰਦੀਆਂ ਸੀ ਅਤੇ ਹਰੇਕ ਕੁੜੀ ਨੂੰ ਪਤਾ ਹੁੰਦਾ ਸੀ ਕਿ ਮੈਂ, ਜੇ ਤੁਸੀਂ ਖੁਦ ਸੋਚੋ ਅੱਜ ਕੱਲ੍ਹ ਨੂੰ ਵੀ ਲੈ ਕੇ ਮੈਂ ਚੱਲਾਂ ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਚੌਵੀ ਪੱਚੀ ਇਹ ਤੋਂ ਵੱਧ ਭਾਵੇਂ ਹੋਣਗੇ ਬੱਚੇ ਕਿ ਉਦੋਂ ਛੋਟੀ ਉਮਰ 'ਚ ਵਿਆਹ ਹੋ ਜਾਂਦਾ। ਉਹਨਾਂ ਜ਼ਮਾਨਿਆਂ 'ਚ ਤਾਂ ਹੋ ਜਾਂਦੇ ਸੀ, ਅਠਾਰਾਂ ਹੋ ਜਾਂਦੇ ਸੀਗੇ, ਪਰ ਅੱਜ ਕੱਲ੍ਹ ਤਾਂ ਜਦੋਂ ਤੁਸੀਂ ਸ਼ਾਦੀ ਕਰਨ ਜਾ ਰਹੇ ਹੋ, ਪਹਿਲੀ ਗੱਲ ਤਾਂ ਮੈਂ ਉਹੀ ਕਰੂੰਗੀ ਹੈ ਨਾ ਜਿਹੜੀ ਤੁਸੀਂ ਛੇੜੀ ਹੈ, ਕਿ ਜਦੋਂ ਦੋ ਜਾਣੇ, ਚਾਹੇ ਲੜਕਾ ਲੜਕੀ, ਸ਼ਾਦੀ ਕਰਨ ਜਾ ਰਹੇ ਹੈ, ਉਹਨਾਂ ਨੂੰ ਬਿਲਕੁਲ ਪਤਾ ਹੁੰਦਾ ਸਾਫ਼।
ਹਾਂ, ਅਠਾਰਾਂ ਉੱਨੀ ਸਾਲ 'ਚ ਵਿਆਹ ਹੋ ਜਾਂਦਾ ਸੀ।
ਅੱਗੇ ਸਾਡੇ ਮਾਂ-ਬਾਪ ਰਾਹੀਂ ਸਭ ਕੁਝ ਹੁੰਦਾ ਸੀ, ਹੁਣ ਤਾਂ ਆਹਮਣੇ ਸਾਹਮਣੇ ਹੁੰਦਾ, ਸਾਰਾ ਡਿਸਕਸ ਕਰ ਲੈਂਦੇ, ਉਹ ਫਿਊਚਰ ਵੀ ਡਿਸਕਸ ਕਰ ਲੈਂਦੇ ਆ, ਤਾਂ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਹੁਣ ਜੁੜਨ ਜਾ ਰਹੇ ਹਾਂ, ਆਪਣਾ ਨਵਾਂ ਜੀਵਨ ਸਿਰਜਣ ਜਾ ਰਹੇ ਹਾਂ ਅਤੇ ਉੱਥੇ ਸਾਡੀਆਂ ਕੀ ਜ਼ਿੰਮੇਵਾਰੀਆਂ ਹੋਣਗੀਆਂ। ਅਸੀਂ ਜਿੱਥੇ ਪੈਰ ਧਰਨ ਜਾ ਰਹੇ ਹਾਂ ਉੱਥੇ ਸਾਡੀ ਘਰ ਗ੍ਰਸਤੀ ਹੋਊਗੀ, ਉੱਥੇ ਸਾਡਾ ਬਾਲ ਬੱਚਾ ਹੋਊਗਾ, ਔਰ ਜਿਨ੍ਹਾਂ ਨਾਲ ਅਸੀਂ ਜੁੜ ਰਹੇ ਹਾਂ ਉਹਨਾਂ ਦੇ ਵੀ ਪੇਰੈਂਟਸ ਹੋਣਗੇ, ਹੈ ਨਾ? ਤਾਂ ਉਹ ਸਾਰੀਆਂ ਗੱਲਾਂ ਉਹਨਾਂ ਨੂੰ ਪਤਾ ਹੁੰਦੀਆਂ ਨੇ ਵੀ ਇਹ ਤਾਂ ਹੈ ਹੀ ਅਣਜਾਣਪੁਣਾ ਹੋ ਗਿਆ। ਫਿਰ ਉਹ ਚੀਜ਼ਾਂ ਇੰਨੀ ਜਲਦੀ ਕਿਵੇਂ ਵਿਗੜ ਜਾਂਦੀਆਂ, ਕਿਵੇਂ ਖਤਮ ਹੋ ਜਾਂਦੀਆਂ ਨੇ। ਇਹ ਸਾਡਾ ਜਿਹੜਾ ਅਸੀਂ ਕਹਿੰਦੇ ਹਾਂ ਅਸੀਂ ਬਹੁਤ ਪੜ੍ਹ ਗਏ ਅਤੇ ਅਸੀਂ ਬਹੁਤ ਆਜ਼ਾਦ ਹੋ ਗਏ। ਆਪਣੀ ਪੜ੍ਹਾਈ ਅਤੇ ਆਜ਼ਾਦੀ ਨੂੰ ਅਸੀਂ ਆਪਣੀ ਪ੍ਰੋਗਰੈਸ ਲਈ, ਅਸੀਂ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਲਈ, ਅਸੀਂ ਆਪਣੇ ਪੰਜਾਬ ਨੂੰ, ਆਪਣੇ ਜੀਵਨ ਨੂੰ, ਆਪਣੇ ਚੌਗਿਰਦੇ ਨੂੰ ਹੋਰ ਸੋਹਣਾ ਬਣਾਉਣ ਦੇ ਲਈ ਅਸੀਂ ਉਹਦੇ ਗਲਤ ਮੀਨਿੰਗ ਕੱਢ ਲਏ।
ਹੂੰ। ਗਲਤ ਵੀ ਨਹੀਂ, ਹਾਂ, ਮਤਲਬ ਅੱਜ ਕੱਲ੍ਹ ਪੇਸ਼ੈਂਸ ਖਤਮ ਹੋ ਗਈ ਹੈ।
ਖਤਮ ਹੋ ਗਈ ਬੇ
ਪਹਿਲਾਂ ਇਕੱਠੇ ਰਹਿੰਦੇ ਸੀ, ਉਹਨਾਂ ਨੂੰ ਪਤਾ ਹੁੰਦਾ ਸੀ ਵੀ ਅਸੀਂ ਇਕੱਠੇ ਰਹਿਣਾ ਹੈ, ਵਸਣ ਲਈ ਭੇਜਿਆ, ਅਸੀਂ ਵਸਣਾ, ਪਰ ਹੁਣ ਅੱਜ ਕੱਲ੍ਹ ਪੇਸ਼ੈਂਸ ਹੀ ਖਤਮ ਹੋ ਗਏ ਵੀ ਅ- ਕਿਸੇ ਦੀ ਗੱਲ ਨਹੀਂ ਸੁਣਨੀ ਆਪਾਂ।
ਹੂੰ ਬਸ ਨੇ ਸੁਣਦੇ ਨਹੀਂ ਬੇਟੇ। ਅੱਗੇ ਤੁਹਾਨੂੰ ਮੈਂ ਦੱਸਿਆ ਨਾ, ਜੁਆਇੰਟ ਪਰਿਵਾਰ ਹੁੰਦੇ ਸੀਗੇ, ਚਾਚੇ ਤਾਇਆਂ ਦਾ ਇੰਨਾ ਡਰ ਹੁੰਦਾ ਸੀ ਹੈ, ਮਾਮਾ ਜਿੱਥੇ ਦੀ ਲੰਘ ਜਾਂਦੇ ਸੀ ਸਾਡੇ ਵੱਡੇ, ਉੱਥੇ ਦੀ ਹੁੰਦਾ ਸੀ।
ਹੂੰ। ਵੱਡੇ।
ਇਹ ਜ਼ਰੂਰੀ ਨਹੀਂ ਕਿ ਸਾਡੇ ਮਾਂ-ਬਾਪ ਦੇਖਣਗੇ ਸਾਨੂੰ, ਚੈੱਕ ਕਰਨਗੇ, ਅਤੇ ਉਹਨਾਂ ਨੇ ਘੂਰ ਵੀ ਦੇਣਾ। ਅੱਜ ਕੱਲ੍ਹ ਕੋਈ ਕਿਸੇ ਨੂੰ ਕਹਿੰਦਾ ਹੀ ਨਹੀਂ।
ਕਹਿੰਦੇ।
ਜੇ ਤੁਸੀਂ ਕਿਸੇ ਦੇ ਬੱਚੇ ਨੂੰ ਕੁਝ ਸਮਝਾਉਣ ਦੀ ਕੋਸ਼ਿਸ਼, ਦੱਸਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਕਹਿਣਗੇ ਜੀ ਤੁਸੀਂ ਸਾਡੇ ਬੱਚੇ ਨੂੰ ਕਿਉਂ ਕਹਿ ਰਹੇ ਹੋ ਇਹ? ਅਤੇ ਇਸ ਕਰਕੇ ਸ਼ੇਅਰਿੰਗ ਖਤਮ ਹੋ ਗਈ।
ਹੂੰ।
ਕੋਈ ਕਿਸੇ ਨੂੰ ਕੇਅਰ ਨਹੀਂ ਕਰਦਾ, ਨਾ ਕੇਅਰ ਕਰੇ ਨਾ ਸ਼ੇਅਰ ਕਰੇ, ਉਹ ਸਾਰਾ ਕੁਝ ਆਪਣੇ ਆਪ 'ਤੇ ਹੋ ਗਿਆ। ਔਰ ਬੱਚੇ ਵੀ ਬੇਟੇ, ਇੱਜ਼ਤ ਤਾਂ ਮੈਂ ਐਜ਼ ਏ ਲੇਡੀ ਕਹੂੰਗੀ, ਔਰਤ, ਮੈਂ ਪੁਰਾਣੇ ਜ਼ਮਾਨੇ ਦੀ ਵੀ ਅੱਜ ਨਵੇਂ ਜ਼ਮਾਨੇ 'ਚ ਖੜ੍ਹ ਕੇ ਗੱਲ ਕਰ ਰਹੀ ਹਾਂ। ਮੇਰਾ ਵੀ ਬਹੁਤ ਤਜਰਬਾ ਹੋ ਗਿਆ, ਮੈਂ ਯੂਥ ਨੂੰ ਹੀ ਪੜ੍ਹਾਉਂਦੀ ਆਈ ਹਾਂ, ਕੋ ਐਜੂਕੇਸ਼ਨ ਪੜ੍ਹਾਇਆ, ਕੁੜੀਆਂ ਨੂੰ ਪੜ੍ਹਾਇਆ, ਜੀ ਸੀ ਜੀ ਪੜ੍ਹਾਈ, ਕਿ ਔਰਤ ਦੇ ਵਿੱਚ ਨਾ ਸਭ ਤੋਂ ਜ਼ਿਆਦਾ ਉਹਦਾ ਆਪਣਾ ਆਪ ਹੁੰਦਾ ਬੇਟਾ। ਜੇ ਤੁਸੀਂ ਆਪਣੀ ਰਿਸਪੈਕਟ ਨਹੀਂ ਕਰਦੇ, ਹੈ ਨਾ, ਆਪਣੇ ਆਪ ਨੂੰ ਨਹੀਂ ਸੰਭਾਲਦੇ, ਫਿਰ ਤੁਹਾਡੀ ਦੂਜੇ ਨੇ ਰਿਸਪੈਕਟ ਨਹੀਂ ਕਰਨੀ। ਤੁਸੀਂ ਕੀ ਸੋਚ ਕੇ ਤੁਸੀਂ ਜਿਹੜੇ ਇਨ ਲਿਵਿੰਗ ਰਿਲੇਸ਼ਨ 'ਚ ਚਲੇ ਜਾਂਦੇ ਹੋ, ਕੀ ਸੋਚ ਕੇ ਜਾਂਦੇ ਹੋ, ਹੈ ਨਾ?
ਹੂੰ, ਸਹੀ ਗੱਲ ਹੈ। ਕੀ ਸੋਚ ਕੇ ਜਾਂਦੇ ਹੋ।
ਤੁਸੀਂ ਕੀ ਤੁਸੀਂ ਇਸ ਚੀਜ਼ ਨੂੰ ਬੀਅਰ ਕਰ ਸਕਦੇ ਹੋ?
ਬੀਅਰ ਕਰ ਲਓਗੇ ਇਹ ਕਿ ਉਸ ਤੋਂ ਬਾਅਦ ਤੁਹਾਨੂੰ ਪੱਕਾ ਨਹੀਂ ਪਤਾ ਕਿ ਉਸ ਮੁੰਡੇ ਦੇ ਨਾਲ ਤੁਸੀਂ ਅੱਗੇ ਰਹੋਗੇ ਕਿ ਨਹੀਂ ਰਹੋਗੇ, ਤਾਂ ਜਿੰਨਾ ਤੁਸੀਂ ਰਹਿ ਲਿਆ ਕਿ ਉਹ ਤੁਹਾਡੀ ਆਉਣ ਵਾਲੀ ਲਾਈਫ ਦੇ ਉੱਪਰ ਉਹ ਉਹਦਾ ਨਹੀਂ ਇਫੈਕਟ ਹੋਏਗਾ ਕੋਈ?
ਹੂੰ ਸਹੀ ਹਾਂ, ਰਹੋਗੇ ਕਿ ਨਹੀਂ।
ਸੋ ਹੁਣ ਤਾਂ ਪੜ੍ਹੇ ਲਿਖੇ ਬੱਚੇ ਨੇ ਨਾ, ਜ਼ਿਆਦਾ ਸਮਝਦਾਰ ਨੇ, ਤੇ ਇਹਨਾਂ ਨੂੰ ਇਹ ਗੱਲਾਂ ਜ਼ਿਆਦਾ ਭਲੀ ਭਾਂਤ ਪਤਾ ਨੇ, ਛੋਟੇ ਨਹੀਂ ਹੈਗੇ, ਵੱਡੇ ਨੇ, ਤੇ ਬਹੁਤ ਸੋਚ ਸਮਝ ਕੇ ਇਹ ਗੱਲਾਂ ਕਰਨੀਆਂ ਚਾਹੀਦੀਆਂ।
ਸਹੀ ਗੱਲ। ਹੂੰ
ਇਸ ਕਰਕੇ ਹੁਣ ਬਹੁਤ ਖਿਲਾਰਾ ਪੈ ਗਿਆ ਹੋਇਆ, ਬਹੁਤ ਖਿਲਾਰਾ ਪੈ ਗਿਆ।
ਹੂੰ
ਦੇਖੋ ਤੁਸੀਂ ਕਿੰਨੀ ਦੇਰ ਬੱਚੇ ਰਹਿੰਦੇ ਨੇ, ਝੱਟ ਸਾਲ ਦੋ ਸਾਲ 'ਚ ਹੀ ਡਾਈਵੋਰਸ ਹੋ ਜਾਂਦੇ ਨੇ।
ਡਾਈਵੋਰਸ ਹੋ ਜਾਂਦੇ ਨੇ, ਸਹੀ ਗੱਲ ਹੈ।
ਇਹ ਇਹ ਸੋਚਿਆ ਨਹੀਂ ਜਾਂਦਾ। ਮੈਂ ਮੁੰਡਿਆਂ ਦੀ ਤਰਫ ਤੋਂ ਵੀ ਕਹੂੰਗੀ, ਕੁੜੀਆਂ ਦੀ ਤਰਫ ਤੋਂ ਵੀ ਕਹੂੰਗੀ ਕਿ ਜਦੋਂ ਤੁਸੀਂ ਇਹ ਜ਼ਿੰਦਗੀ ਸਟਾਰਟ ਕੀਤੀ, ਗੁਰੂ ਮਹਾਰਾਜ ਦੇ ਚਰਨਾਂ 'ਚ ਜਾ ਕੇ ਜਿਹੜਾ ਜਿਹੜੀ ਉੱਥੇ ਲਾਵਾਂ ਫੇਰੇ ਹੁੰਦੇ, ਉਹ ਇੱਕ ਸਹੁੰ ਖਾਣ ਵਰਗੀ ਗੱਲ ਹੁੰਦੀ ਹੈ, ਤੇ ਉਹਨੂੰ ਤੁਸੀਂ ਬਿਲਕੁਲ ਪਾਸੇ ਰੱਖ ਕੇ, ਇਹ ਇੱਕ ਐਡਜਸਟਮੈਂਟ ਹੈ, ਅੰਡਰਸਟੈਂਡਿੰਗ ਹੈ, ਉਹਨੂੰ ਬਣਦਿਆਂ ਬਣਦਿਆਂ ਇੱਕ ਬੱਚਾ ਅਲੱਗ ਐਟਮੋਸਫੇਅਰ ਪਲ ਕੇ ਆਇਆ, ਦੂਜਾ ਅਲੱਗ ਚ ਆਇਆ, ਉਹਨੂੰ ਥੋੜ੍ਹੀ ਸਪੇਸ ਦਿਓ, ਉਹਨੂੰ ਟਾਈਮ ਦਿਓ, ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਹੂੰ ਹੂੰ ਕੋਸ਼ਿਸ਼ ਕਰੋ, ਸਹੀ ਗੱਲ।
ਔਰ ਮੈਨੂੰ ਲੱਗਦਾ ਜੇ ਤਿੰਨ ਚਾਰ ਪੰਜ ਸਾਲ ਇਕੱਠੇ ਰਹਿ ਵੀ ਲੈਣਗੇ ਨੇ, ਸਮਝ ਕੇ ਹੌਲੀ ਹੌਲੀ ਇੱਕ ਦੂਜੇ ਨੂੰ ਪਿਆਰ ਵੀ ਕਰਨ ਲੱਗ ਜਾਂਦੇ, ਇੱਕ ਦੂਜੇ ਦੀ ਲੋੜ ਵੀ ਮਹਿਸੂਸ ਹੋਣ ਲੱਗ ਜਾਂਦੀ ਹੈ।
ਸਹੀ ਗੱਲ।
ਥੋੜ੍ਹੀ ਪੇਸ਼ੈਂਸ ਚਾਹੀਦੀ ਹੈ ਨਾ, ਜਲਦੀ ਦੇ ਨੇ ਟਕ ਫਟਕ ਕਰਕੇ ਜੇ ਆਪਾਂ ਛੱਡ ਵੀ ਦਿੰਦੇ ਹਾਂ, ਫਿਰ ਬਾਹਰ ਜਾ ਕੇ ਆਪਾਂ ਬਹੁਤ ਸੌਖੇ ਹੋ ਜਾਂਦੇ ਹਾਂ। ਆਪਾਂ ਇੱਕ ਬੰਦਾ ਤਾਂ ਸਾਂਭ ਨਹੀਂ ਸਕਦੇ, ਉਹ ਜਿਹੜੇ ਫਿਰ ਬਾਹਰ ਦੁਆਲੇ ਹੁੰਦੇ ਨੇ ਉਹਨਾਂ ਨੂੰ ਕਿਵੇਂ ਸਾਂਭਣਾ ਅਸੀਂ?
ਕਿਵੇਂ ਸਾਂਭਣ।
ਇਹ ਫੈਕਟ ਹੈ। ਇਸ ਕਰਕੇ ਜਿਹੜੀ ਆਪਣੀ ਅੱਜ ਦੀ ਪੀੜ੍ਹੀ ਹੈ ਨਾ ਬੇਟੇ, ਉਹ ਖੁਸ਼ ਨਹੀਂ ਹੈ, ਖੁਸ਼ ਨਹੀਂ ਹੈ।
ਹੂੰ ਖੁਸ਼ ਨਹੀਂ ਹੈ।
ਹਾਂ, ਕਹਿੰਦੇ ਹੁੰਦੇ ਕੁਛ ਪੀੜਾਂ ਮੈਨੂੰ ਰੱਬ ਨੇ ਦਿੱਤੀਆਂ, ਕੁਛ ਪੀੜਾਂ ਮੈਂ ਆਪ ਸਿਰਜੀਆਂ, ਹੈ ਨਾ।
ਸਿਰ 'ਚ।
ਤੋ ਜਿਹੜੇ ਵਾਹਿਗੁਰੂ ਜੀ ਨੇ ਸਾਡੇ ਕਰਮ ਲਿਖੇ ਹੁੰਦੇ ਨੇ, ਉਹਨਾਂ ਨੂੰ ਤਾਂ ਅਸੀਂ ਉਹਨਾਂ ਦਾ ਹੁਕਮ ਸਮਝ ਕੇ ਅਸੀਂ ਸਮਝ ਲੈਂਦੇ, ਕਰ ਲੈਂਦੇ ਹਾਂ, ਪਰ ਜਿਹੜੇ ਪੰਗੇ ਜ਼ਿੰਦਗੀ ਦੇ ਅਸੀਂ ਆਪ ਹੀ ਖੜ੍ਹੇ ਕਰ ਰਹੇ ਹਾਂ, ਹੈ ਨਾ, ਉਹਦੇ 'ਚ ਕੁੱਲ ਮਿਲਾ ਕੇ ਪੇਸ਼ੈਂਸ ਨਹੀਂ ਹੈ, ਚੀਜ਼ ਨੂੰ ਡੂੰਘਾ ਸੋਚਦੇ ਨਹੀਂ ਜਾਂ ਆਉਣ ਵਾਲੇ ਫਿਊਚਰ ਨੂੰ ਉੱਥੋਂ ਦੀ ਨਹੀਂ ਦੇਖਦੇ ਕਿ ਅਗਰ ਅਸੀਂ ਇਹ ਗੱਲ ਕਰਾਂਗੇ ਤਾਂ ਸਾਡਾ ਟੂਮੋਰੋ ਕੀ ਹੋਏਗਾ।
ਸਹੀ ਗੱਲ। ਹੂੰ ਹੂੰ ਸਹੀ।
ਸੋ ਇਹ ਤਾਂ ਜ਼ਰੂਰੀ ਹੈ ਬੇਟਾ। ਹਾਂ,
ਜੇ ਅਸੀਂ ਹੁਣ ਵੈਬ ਸੀਰੀਜ਼ ਦੀ ਗੱਲ ਕਰੀਏ, ਵੈਬ ਸੀਰੀਜ਼ 'ਚ ਪੂਰੇ ਪੰਜਾਬ ਦੀਆਂ ਰੀਤਾਂ ਰਿਵਾਜ਼ਾਂ ਨੂੰ ਚੰਗੀ ਤਰ੍ਹਾਂ ਤੁਸੀਂ ਦਿਖਾਇਆ ਗਿਆ, ਅਸੀਂ ਜਿਵੇਂ ਟ੍ਰੇਲਰ 'ਚ ਦੇਖਿਆ ਹੁਣ, ਉਹਦੇ ਬਾਰੇ ਮਤਲਬ ਤੁਸੀਂ ਕੀ ਕਹਿਣਾ ਚਾਹੋਗੇ ਉਹਦੇ ਬਾਰੇ ਫਿਰ?
ਹੂੰ ਹੂੰ ਉਹਦੇ 'ਚ ਬੇਟੇ ਦੇਖੋ, ਜਿਹੜੇ ਆਪਾਂ ਆਮ ਬੋਲ ਦਿੰਦੇ ਹਾਂ ਰੀਤੀ ਰਿਵਾਜ, ਰਿਵਾਜ ਹੋਰ ਚੀਜ਼ ਹੈ, ਰੀਤ ਹੋਰ ਚੀਜ਼ ਹੈ।
ਰੀਤ ਹੋਰ ਚੀਜ਼ ਹੈ।
ਮੈਂ ਰਿਵਾਜ਼ਾਂ ਨੂੰ ਨਹੀਂ ਪਕੜਿਆ, ਰਿਵਾਜ ਸਮੇਂ ਨਾਲ ਬਦਲ ਜਾਂਦੇ, ਲੇਕਿਨ ਰੀਤ ਨਹੀਂ ਬਦਲਦੀ।
ਹੂੰ ਰੀਤ ਨਹੀਂ।
ਅਤੇ ਮੈਂ ਸਿਰਫ ਉਸ ਕੰਸੈਪਟ ਨੂੰ ਲਿਆ ਜਿੱਥੇ ਮੈਨੂੰ ਪਤਾ ਹੈ ਕਿ ਇਹ ਰੀਤ ਹੈ ਔਰ ਸਦੀਆਂ ਤੋਂ ਸਾਡੇ ਨਾਲ ਚੱਲੀ ਆ ਰਹੀ ਹੈ। ਜੇ ਇਹ ਰੀਤਾਂ ਬਣਾਈਆਂ ਗਈਆਂ ਨੇ, ਇਹਨਾਂ ਦਾ ਪਿਛੋਕੜ ਹੈ, ਇਹਨਾਂ ਦੇ ਪਿੱਛੇ ਕੋਈ ਸਾਰਥਕ ਮੈਸੇਜ ਹੈ ਇਸ ਚੀਜ਼ ਦਾ, ਔਰ ਕਿੰਨਾ ਰਿਸ਼ਤਾ ਵਿਧਾਨ ਉਸ ਚੀਜ਼ ਦੇ ਨਾਲ ਜੁੜਿਆ ਹੋਇਆ, ਔਰ ਉਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਪੰਜਾਬੀ ਸੁਭਾਅ ਹੈ ਨਾ ਕਿ ਉਹ ਕੋਈ ਦੁਖਾਂਤ ਵੀ ਹੋਵੇ ਤਾਂ ਛੇਤੀ ਭੁੱਲ ਜਾਂਦੇ, ਤਾਂ ਉਹਨੂੰ ਕਿਵੇਂ ਇੰਨਾ ਰੰਗੀਨ ਬਣਾ ਲੈਂਦੇ ਸੀ ਉਹ।
ਹੂੰ ਛੇਤੀ ਕੋਈ
ਔਰ ਅਦਰਵਾਈਜ਼ ਜੇ ਆਪਾਂ ਅੱਜ ਵੀ ਸੋਚੀਏ, ਉਹਨਾਂ ਜ਼ਮਾਨਿਆਂ 'ਚ ਤਾਂ ਲੋਕਾਂ ਦੇ ਛੇ ਛੇ ਸੱਤ ਸੱਤ ਬੱਚੇ ਹੁੰਦੇ ਸੀ, ਆਪਣੇ ਕੋਲ ਤਾਂ ਇੱਕ ਦੋ ਬੱਚੇ ਹੁੰਦੇ ਨੇ।
ਇੱਕ ਜਾਂ ਦੋ ਬੱਚੇ। ਹੂੰ
ਉਹ ਸਾਰੇ ਬੱਚਿਆਂ ਦੇ ਉੱਤੇ ਇੰਨਾ ਆਪਣਾ ਚਾਅ ਲਾਡ ਕਰਦੇ ਸੀਗੇ, ਸਾਰੇ ਰਿਸ਼ਤੇਦਾਰ ਆਉਂਦੇ ਸੀ। ਉਹ ਜੇ ਅੱਜ ਇਹਦੇ ਅੱਜ ਜਾ ਰਹੇ ਆ ਨਾ, ਵਿਆਹ ਅਟੈਂਡ ਕਰਕੇ ਨਾਨਕੀਆਂ ਦੀ ਵਿਦਾਇਗੀ ਹੋ ਰਹੀ ਹੈ, ਤੇ ਉਹਦੇ 'ਚ ਅਸੀਂ ਦਿਖਾਇਆ ਕਿ ਨਾਨਕੀਆਂ ਜਦੋਂ ਜਾ ਰਹੀਆਂ, ਉਹ ਗਾ ਰਹੀਆਂ ਕਿ ਬੀਬੀ ਛੋਟਾ ਮੁੰਡਾ ਵਿਆਹੀਂ, ਅਸੀਂ ਫੇਰ ਆਵਾਂਗੇ। ਤਾਂ ਉਹਨਾਂ ਨੇ ਹਰ ਵਿਆਹ ਦੇ ਉੱਤੇ ਉਸੇ ਜ਼ੋਰ ਸ਼ੋਰ ਨਾਲ ਉਹਨਾਂ ਨੇ ਵਾਪਸ ਆਉਣਾ ਹੁੰਦਾ। ਤਾਂ ਬਿਊਟੀਫੁਲ ਸੀਗਾ ਉਹ ਸਮਾਂ।
ਫਿਲਮ 'ਚ ਤੁਸੀਂ ਵੀ ਦੱਸਿਆ ਵੀ ਸੱਤਰ ਗੀਤ ਵੀ ਨੇ।
ਹਾਂ।
ਮਤਲਬ ਕੋਈ ਮੈਂ ਜੀ ਅਜਿਹੀ ਵੈਬ ਸੀਰੀਜ਼ ਨਹੀਂ ਦੇਖੀ ਵੀ ਜਿਸ 'ਚ ਸੱਤਰ ਗੀਤ ਹੋਣ। ਕਿੰਨਾ ਕੁ ਟਾਈਮ ਲੱਗਿਆ ਇਹ ਗੀਤ ਬਣਾਉਣ ਨੂੰ, ਵੈਬ ਸੀਰੀਜ਼ ਨੂੰ ਵੀ?
ਐਕਚੁਅਲੀ ਕੀ ਹੈ ਬੇਟੇ, ਜਿਹੜੀਆਂ ਸਾਡੀਆਂ ਰੀਤਾਂ ਸੀ ਨਾ, ਉਹਨਾਂ ਦੇ ਉੱਤੇ ਡਾਇਲੋਗ ਘੱਟ ਸੀਗਾ, ਮਿਊਜ਼ਿਕ ਜ਼ਿਆਦਾ, ਸਾਡਾ ਫੋਕ ਮਿਊਜ਼ਿਕ ਹੈ ਨਾ। ਅਤੇ ਉਹਦੇ ਉੱਤੇ ਉਹਨਾਂ ਨੇ ਆਪਣੇ ਉਹ ਗੱਲ ਕਰਦੀਆਂ, ਸਾਡੇ ਗੀਤ ਗੱਲਾਂ ਵਰਗੇ ਨੇ, ਉਹ ਉਹਨਾਂ ਦੀਆਂ ਅੰਦਰਲੀਆਂ ਭਾਵਨਾਵਾਂ ਹੀ ਨੇ, ਚਾਹੇ ਉਹਨਾਂ ਨੇ ਖੁਸ਼ੀ ਦਾ ਹੀ ਪ੍ਰਗਟਾਵਾ ਹੈ, ਹੈ ਨਾ, ਤਾਂ ਉਹ ਉਸੇ ਤਰ੍ਹਾਂ ਉਹ ਗੀ ਗੱਲ ਨੂੰ ਗੀਤ ਕਰਕੇ ਗਾਉਂਦੀਆਂ ਸੀਗੀਆਂ ਔਰ ਬੜੀ ਮੀਨਿੰਗਫੁਲ ਗੱਲ ਹੁੰਦੀ ਸੀਗੀ। ਅਤੇ ਹੁਣ ਉਹ ਜਿਹੜੀਆਂ ਮੈਂ ਕੰਮ ਕਰ ਰਹੀ ਸੀਗੀ ਕਿ ਪਰੰਪਰਾਵਾਂ ਦੇ ਉੱਪਰ, ਕਿ ਉਹ ਯੁੱਗ ਜਿਹੜਾ ਪੰਦਰਾਂ ਪੈਂਹਠ ਸੱਤਰ ਸਾਲ ਦਾ ਯੁੱਗ ਹੈ, ਮੈਂ ਮੋੜ ਕੇ ਲਿਆਵਾਂ ਅਤੇ ਉਹਨੂੰ ਮੈਂ ਸਹੀ ਸਹੀ ਪ੍ਰੈਜ਼ੈਂਟ ਕਰਾਂ ਬੱਚਿਆਂ ਦੇ ਸਾਹਮਣੇ, ਮੇਰੇ ਕੋਲ ਕੋਈ ਗਲਤ ਮੈਸੇਜ ਨਾ ਦੇ ਹੋ ਜਾਵੇ ਕਿ ਉਹ ਗੱਲ ਜਿਹੜੀ ਆ ਉਸ ਤਰੀਕੇ ਨਾਲ ਅੱਗੇ ਤੁਰ ਪਏ। ਤਾਂ ਉਹਦੇ ਉੱਤੇ ਮੈਨੂੰ ਬਹੁਤ ਕੰਮ ਕਰਨਾ ਪਿਆ। ਕੁਛ ਤਾਂ ਗੀਤ ਸਾਨੂੰ ਮਿਲ ਗਏ, ਕੁਛ ਨਹੀਂ ਕਾਫੀ ਸਾਰੇ ਮਿਲ ਗਏ, ਜਿਹੜੇ ਜਿਨ੍ਹਾਂ ਦੀਆਂ ਟਿਊਨਸ ਵਗੈਰਾ। ਮੈਂ ਆਪਣੀ ਮਾਂ ਦੇ ਨਾਲ ਰਹੀ ਹਾਂ, ਮੇਰਾ ਬਹੁਤ ਪ੍ਰਭਾਵ ਹੈ ਬੀਜੀ ਦਾ, ਅਤੇ ਉਹਨਾਂ ਕੋਲੋਂ ਮੈਂ ਬਹੁਤ ਕੁਝ ਸਿੱਖਿਆ, ਸੁਣਿਆ, ਹੰਢਾਇਆ, ਮੈਂ ਆਪ ਗਾਇਆ ਸੀ, ਉਹ ਮੈਂ ਕਰ ਲਿਆ। ਲੇਕਿਨ ਕੁਛ ਕੁ ਵਿੱਚ ਰੀਤਾਂ ਹੈਗੀਆਂ, ਜਿਵੇਂ ਮਹਿੰਦੀ ਦੀ ਰੀਤ ਹੈਗੀ ਹੈ। ਮਹਿੰਦੀ ਤਾਂ ਅਸੀਂ ਸਾਡੀ ਪੰਜਾਬੀ ਮੈਰਿਜ ਦੇ ਵਿੱਚ ਲਾਉਂਦੇ ਹਾਂ, ਮੁੰਡੇ ਦੇ ਵੀ ਲਾਉਂਦੇ ਹਾਂ, ਕੁੜੀ ਦੇ ਵੀ ਲਾਉਂਦੇ ਹਾਂ, ਹੈ ਨਾ। ਅਤੇ ਲੇਕਿਨ ਉਹਦੇ ਲਈ ਕੋਈ ਪ੍ਰੋਪਰ ਗੀਤ ਨਹੀਂ ਸੀਗਾ। ਸਾਡੀਆਂ ਲੇਡੀਜ਼, ਉਹ ਮੈਂ ਦੇਖਿਆ ਸਾਰਾ ਡਾਟਾ ਕੀਤਾ, ਉਹਦੇ ਉੱਤੇ ਬਸ ਆਪਣੇ ਸੁਭਾਅ ਮੁਤਾਬਕ ਗਾਈ ਜਾਂਦੇ ਨੇ, ਉਹ ਆਪਣੀ ਖੁਸ਼ੀ ਦੇ ਨਾਲ ਕਰੀ ਜਾਂਦੇ। ਇੱਦਾਂ ਉਹਨਾਂ ਨੇ ਇੱਕ ਇੱਕ ਚੀਜ਼ ਫੜ ਕੇ ਗੀਤ ਨਹੀਂ ਬਣਾਏ ਹੋਏ। ਤਾਂ ਮੈਨੂੰ ਲੱਗਦਾ ਸੀਗਾ ਕਿ ਜਿਵੇਂ ਆਪਾਂ ਦੇਖਦੇ ਹਾਂ ਹੁਣ ਕਿ ਜੋ ਮੁਸਲਿਮ ਕਲਚਰ ਹੈ, ਉਹਨਾਂ ਦੇ ਵਿੱਚ ਮਹਿੰਦੀ ਬਹੁਤ ਇੰਪੋਰਟੈਂਟ ਹੈ, ਉਹ ਤਾਂ ਬਰਾਤ ਦੀ ਤਰ੍ਹਾਂ ਇੰਨਾ ਕਿੰਨਾ ਸੱਜ ਧੱਜ ਕੇ ਆਉਂਦੇ ਆ। ਅਤੇ ਮੈਨੂੰ ਵੀ ਲੱਗਦਾ ਸੀ ਵੀ ਸੈਰੇਮਨੀ ਤਾਂ ਬਹੁਤ ਬਿਊਟੀਫੁਲ ਹੈ ਸਾਡੀ ਵੀ, ਵੀ ਅਸੀਂ ਇਹਦੇ ਉੱਤੇ ਕੁਛ ਨਾ ਕੁਛ ਬਣਾਈਏ। ਤਾਂ ਮੈਨੂੰ ਕੁਛ ਕੁ ਗੀਤ ਜਿਹੜੇ ਹੈਗੇ ਆ ਉਹ ਮੈਨੂੰ ਲਿਖਣੇ ਵੀ ਮੈਂ ਲਿਖੇ ਅਤੇ ਕੰਪੋਜ਼ ਵੀ ਕੀਤੇ ਅਤੇ ਅਸੀਂ ਲਗਾਏ ਵੀ ਹੈ। ਇਹ ਚੀਜ਼ਾਂ ਵੀ ਮੈਂ ਪਹਿਲਾਂ ਸਾਰਿਆਂ ਨੂੰ ਤਾਂ ਹੀ ਦੱਸ ਰਹੀ ਹਾਂ ਵੀ ਤੁਹਾਨੂੰ ਸ਼ਾਇਦ ਲੱਗੂਗਾ ਵੀ ਇਹ ਮੈਡਮ ਨੇ ਗੀਤ ਲਾਇਆ ਅਤੇ ਸਾਡੇ ਤਾਂ ਚੱਲਦਾ ਤਾਂ ਹੈ ਨਹੀਂ, ਮਹਿੰਦੀ 'ਚ ਹੈ ਨਹੀਂ, ਪਰ ਮੈਂ ਉਹਨੂੰ ਹੋਰ ਬਿਊਟੀਫਾਈ ਕਰਨ ਦੇ ਲਈ ਅਸੀਂ ਚੀਜ਼ਾਂ ਕ੍ਰੀਏਟ ਕੀਤੀਆਂ। ਬਹੁਤ ਅੱਛਾ ਮਹਿੰਦੀ ਦਾ ਸਾਡਾ Song ਬਣਿਆ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਜਿਹੜੀ ਸਾਡੀ ਹੀਰੋਇਨ ਹੈ, ਉਹਦਾ ਨਾਂ ਗੁੱਡੋ ਹੈ, ਹੈ ਨਾ।
ਹੂੰ।
ਆਈਆਂ ਨੀ ਤੇਰੀਆਂ ਗੁੱਡੋ, ਭੈਣਾਂ ਭਰਜਾਈਆਂ ਗੁੱਡੋ, ਸੰਗ ਸਹੇਲਣਾ ਆਈਆਂ ਨੀ ਤੈਨੂੰ ਮਹਿੰਦੀ ਲਗਾਵਣ, ਮਹਿੰਦੀ ਰਚਾਵਣ ਆਈਆਂ ਨੀ ਵੀਰਾਂ ਪਿਆਰੀ ਨੀ ਤੇਰੇ ਸ਼ਗਨ ਮਨਾਵਣ ਆਈਆਂ ਨੀ। ਤੇ
ਬਹੁਤ ਸੋਹਣਾ ਜੀ, ਬਹੁਤ
ਮੈਂ ਤਾਂ ਬਣਾਇਆ ਹੀ ਹੈ, ਕੁੜੀਆਂ ਨੇ ਬਹੁਤ ਖੂਬਸੂਰਤ ਗਾਇਆ। ਮੈਂ ਇੱਦਾਂ ਕੰਪੋਜ਼ ਕਰ ਲੈਂਦੀ ਸੀ ਗੀਤ ਨੂੰ, ਫਿਰ ਮੈਂ ਬੱਚਿਆਂ ਨੂੰ ਬਿਠਾ ਕੇ ਇਸ ਤਰ੍ਹਾਂ ਸਿਖਾਉਂਦੀ ਸੀਗੀ ਅਤੇ ਵਰਕਸ਼ਾਪਸ ਲਗਾਉਂਦੇ ਸੀ ਅਸੀਂ, ਮਹੀਨਾ ਦੋ ਦੋ ਮਹੀਨੇ ਵੀ ਲੱਗ ਜਾਂਦੇ ਹੁੰਦੇ ਸੀਗੇ। ਫਿਰ ਜਿੰਨੇ ਕੁ ਸਾਡੇ ਕੋਲ ਗੀਤ ਬਣ ਜਾਂਦੇ ਸੀ, ਲੰਬਾ ਸਮਾਂ ਹੋ ਗਿਆ, ਸੈਵਨਟੀਨ ਦੇ ਵਿੱਚ ਸ਼ੁਰੂ ਕੀਤਾ ਅਤੇ ਹੁਣ ਪੱਚੀ ਆ ਗਈ, ਅੱਠ ਸਾਲ ਤਾਂ ਹੋ ਗਏ, ਅੱਠ ਤੋਂ ਜ਼ਿਆਦਾ ਹੀ ਹੋ ਚੱਲਿਆ ਸਮਾਂ।
ਲੰਬਾ ਸਮਾਂ, ਅੱਠ ਸਾਲ ਹੋ ਗਏ।
ਅਤੇ ਇੱਦਾਂ ਬੇਟੇ ਅਸੀਂ ਆਪਣੀ ਮਿਹਨਤ ਕੀਤੀ ਕੀਤਾ, ਪਰ ਸਾਡੇ 'ਚ ਬੜੀ ਪੇਸ਼ੈਂਸ ਹੈ, ਆਰਾਮ ਨਾਲ ਅਸੀਂ ਆਪਣਾ ਕੰਮ ਕੀਤਾ।
ਉਹੀ ਉਹੀ ਗੱਲ ਹੈ ਨਾ ਵੀ ਅੱਜ ਕੱਲ੍ਹ ਦੀ ਜਨਰੇਸ਼ਨ 'ਚ ਪੇਸ਼ੈਂਸ ਬਿਲਕੁਲ ਖਤਮ ਹੋ ਗਈ ਹੈ।
ਹਾਂ
ਪਹਿਲੇ ਦੀ ਜਨਰੇਸ਼ਨ 'ਚ ਬਹੁਤ ਪੇਸ਼ੈਂਸ ਸੀ।
ਹਾਂ
ਅਤੇ ਹੁਣ ਜੇ ਅਸੀਂ ਮਤਲਬ ਜੇ ਤੁਸੀਂ ਫਿਲਮ ਵੈਬ ਸੀਰੀਜ਼ 'ਚ ਆਪਣੀ ਪੁਰਾਣੇ ਰੀਤਾਂ ਰਿਵਾਜ਼ਾਂ, ਵਿਆਹ ਕਿੱਦਾਂ ਹੁੰਦੇ ਸੀ, ਪਰ ਅੱਜ ਕੱਲ੍ਹ ਵਿਆਹ ਹੁਣ ਦਿਖਾਵਾ ਰਹਿ ਗਏ ਨੇ। ਹੁਣ ਸਾਰਾ ਪੈਲੇਸ 'ਚ ਵਿਆਹ ਹੁੰਦੇ ਨੇ, ਕਾਰਡ ਦੇ ਜਿਹੜੇ ਡੱਬਾ ਆਉਂਦਾ ਉਹ ਵੀ ਬਹੁਤ ਮਤਲਬ ਸਜਾ ਕੇ ਦਿਖਾਇਆ ਜਾਂਦਾ।
ਹੂੰ ਹੂੰ
ਉਹਦੇ ਬਾਰੇ ਮਤਲਬ ਕੀ ਕਹਿਣਾ ਚਾਹੋਗੇ?
ਮੈਂ ਉਹੀ ਕਹਿੰਦੀ ਹਾਂ ਨਾ ਬੇਟਾ, ਬਹੁਤ ਕੁਛ ਬਦਲ ਗਿਆ, ਸਾਦਗੀ ਤਾਂ ਖਤਮ ਹੋ ਗਈ।
ਖਤਮ ਹੋ,
ਜਿੰਨਾ ਸਮਾਂ ਉਹ ਸਾਦਾ ਸੀ, ਉਨਾ ਹੀ ਸੋਹਣਾ ਸੀ, ਉਨੀ ਜ਼ਿਆਦਾ ਐਂਟਰਟੇਨਮੈਂਟ ਸੀਗੀ, ਹੈ ਨਾ। ਲੋਕ ਵਿਆਹ ਦੇਖਣ, ਵਿਆਹ ਇੰਜੋਏ ਕਰਨ ਆਉਂਦੇ ਸੀ। ਹੁਣ ਤਾਂ ਮੈਨੂੰ ਲੱਗਦਾ ਹੁੰਦਾ ਕਿ ਵਿਆਹ ਵੀ ਫੋਰਮੈਲਿਟੀ ਬਣ ਗਈ ਹੈ ਨਾ, ਕਿ ਤੁਸੀਂ ਜਿਹੜੀ ਮਿਠਾਈ ਜਾਂਦਿਆਂ ਨੂੰ ਦਿੱਤੀ ਜਾਂਦੀ ਸੀ ਰਿਸ਼ਤੇਦਾਰਾਂ ਨੂੰ, ਕਹਿੰਦੇ ਇਹਨੂੰ ਵੀ ਹੁਣ ਪਹਿਲਾਂ ਹੀ ਦੇ ਆਓ ਕਿ ਸਾਰਾ ਕੰਮ ਮੁਕਾਓ ਅਤੇ ਕਾਰਡ ਦਿਓ, ਮਿਠਾਈ ਦਿਓ, ਫਿਰ ਆਪਣਾ ਤੁਸੀਂ।
ਦਿਖਾਵਾ ਬਣ ਗਿਆ ਹੁਣ ਵੀ। ਪਹਿਲਾਂ ਹੀ ਵਿਆਹ
ਅੱਜ ਕੱਲ੍ਹ ਲੋਕ ਬੇਟੇ ਘਰ 'ਚ ਨਹੀਂ ਜਾਂਦੇ ਵਿਆਹ 'ਤੇ, ਹੈ ਨਾ। ਪੈਲੇਸ 'ਚ ਆਉਣਗੇ, ਉੱਥੇ ਵੀ ਕਦੋਂ ਪਹੁੰਚਦੇ ਆ, ਨੌ ਦਸ ਗਿਆਰਾਂ ਵਜੇ ਪਹੁੰਚਦੇ ਆ, ਉਦੋਂ ਨੂੰ ਆਨੰਦ ਕਾਰਜ 'ਤੇ ਚਲੇ ਜਾਂਦੀ ਹੈ ਦੁਨੀਆ।
ਪੈਲੇਸ 'ਚ
ਜਿਹੜਾ ਵਿਆਹ ਦਾ ਧੁਰਾ ਹੈ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈਗੀ ਹੈ, ਲਾਵਾਂ ਫੇਰੇ ਹੋਣ, ਆਨੰਦ ਕਾਰਜ ਹੋਣ, ਉੱਥੇ ਲੋਕ ਜਾਂਦੇ ਨਹੀਂ। ਉੱਥੇ ਘਰ ਦੇ ਕੁਛ ਕੁ ਬੰਦੇ ਉੱਥੇ ਪਹੁੰਚੇ ਹੁੰਦੇ ਨੇ, ਬਾਕੀ ਸਾਰੇ ਤਾਂ ਸਾਈ ਤੱਕ ਕੇ ਬਾਅਦ 'ਚ ਹੀ ਪਹੁੰਚਦੇ ਆ। ਔਰ ਉੱਥੇ ਵੀ ਇੰਨੀ ਫੋਰਮੈਲਿਟੀ ਹੁੰਦੀ ਹੈ ਰਿਸ਼ਤਿਆਂ 'ਚ। ਮੈਂ ਮੈਂ ਮਿਲਦੇ ਦੇਖਿਆ, ਆਪਣੀ ਮਾਂ ਦੇ ਜ਼ਮਾਨੇ ਨੂੰ ਮੈਂ ਦੇਖਿਆ ਹੋਇਆ ਕਿ ਉਦੋਂ ਔਰਤਾਂ ਆਉਂਦੀਆਂ ਸੀ ਨਾ, ਉਹਨਾਂ ਨੇ ਪਹਿਲਾਂ ਇੱਧਰ ਨੂੰ ਮਿਲਣਾ, ਉਹ ਜੱਫੀ ਪਾਉਣੀ ਘੁੱਟ ਕੇ, ਫਿਰ ਇਸ ਪਾਸੇ ਛੱਡ ਕੇ ਫਿਰ ਦੂਜੇ ਪਾਸੇ ਮਿਲਣਾ, ਜਿਵੇਂ ਉਹਨਾਂ ਦਾ ਦਿਲ ਨਹੀਂ ਭਰਿਆ ਹੁੰਦਾ ਮਿਲ ਕੇ। ਔਰ ਉਹ ਇੱਕ ਸਪਰਸ਼ ਤੇ ਅਹਿਸਾਸ ਹੁੰਦਾ ਸੀ ਆਪਣੇਪਨ ਦਾ।
ਆਪਣੇ
ਹੁਣ ਮੈਂ ਲੋਕਾਂ ਨੂੰ ਦੇਖਿਆ ਕਿ ਉਹ ਇੰਨਾ ਜ਼ਿਆਦਾ ਤਿਆਰ ਬਰ ਤਿਆਰ, ਸਾਰਾ ਉਹਨਾਂ ਦਾ ਕਾਸਟਿਊਮ, ਪਹਿਰਾਵਾ, ਮੇਕਅਪ ਉਹ ਇੰਨਾ ਹੁੰਦਾ, ਬਸ ਉਹ ਇੰਨਾ ਹੀ ਮਿਲਦੇ ਨੇ, ਇੰਨਾ ਹੀ ਮਿਲਦੇ ਨੇ। ਇੰਨਾ ਹੀ ਬਦਲ ਗਿਆ ਪੰਜਾਬੀਅਤ, ਇੰਨੀ ਹੀ ਬਦਲ ਗਈ। ਤਾਂ ਹੁਣ ਤੁਸੀਂ ਫਿਰ ਕਿਹੜਾ ਪਿਆਰ ਭਾਲਦੇ ਹੋ? ਹੁਣ ਤੁਸੀਂ ਅੱਗੇ ਕੀ ਭਾਲਦੇ ਹੋ? ਦਿਖਾਵਾ ਵੱਧ ਗਿਆ ਹੈ ਨਾ। ਅਸੀਂ ਆਪਣੀਆਂ ਚੀਜ਼ਾਂ ਨੂੰ, ਆਪਣੇ ਜੀਵਨ ਨੂੰ, ਉਹਨਾਂ ਦੀ ਇੰਪੋਰਟੈਂਸ ਨੂੰ ਹੀ ਭੁੱਲ ਗਏ। ਗਏ, ਵਿਆਹ ਅਟੈਂਡ ਕੀਤਾ, ਸ਼ਾਰਟਕਟ ਕੰਮ ਘਰਦਿਆਂ ਵੱਲੋਂ ਵੀ ਤੇ ਬਾਹਰ ਵਾਲਿਆਂ ਵੱਲੋਂ ਵੀ। ਪੈਲੇਸ ਵਿੱਚ ਮਾਰ ਕਿਤੇ ਪਕਵਾਨ ਪੱਕੇ ਹੁੰਦੇ ਆ, ਬੰਦੇ ਇੱਧਰੋਂ ਲੱਗ ਕੇ ਉੱਧਰ ਤੱਕ ਜਾਓ, ਬੰਦੇ ਨੇ ਖਾਣਾ ਤਾਂ ਉਹਨਾਂ ਕੀ ਹੁੰਦਾ ਹੈ ਨਾ। ਉਹਨਾਂ ਚੀਜ਼ਾਂ ਤੇ ਜ਼ਿਆਦਾ ਜ਼ੋਰ ਹੋ ਗਿਆ, ਦਿਖਾਵੇ ਤੇ, ਸੱਜ ਸਜਾਵਟ ਤੇ, ਪੈਲੇਸ ਦੀ ਸੱਜ ਸਜਾਵਟ, ਆਪਣੀ ਸੱਜ ਸਜਾਵਟ। ਲੋਕਾਂ ਨੂੰ ਪਹਿਲਾਂ ਰਿਸ਼ਤੇਦਾਰ ਜਾਂਦੇ ਸੀ, ਕਹਿੰਦੇ ਉੱਥੇ ਜਾਵਾਂਗੇ ਵਿਆਹ 'ਚ ਭੂਆ ਨੂੰ ਮਿਲਾਂਗੇ, ਉੱਥੇ ਜਾਵਾਂਗੇ ਮਾਮੀ ਨੂੰ ਮਿਲਾਂਗੇ, ਉੱਥੇ ਫਲਾਣੀ ਨਾਨੀ ਆਈ ਹੋਊਗੀ ਉਹਨੂੰ ਮਿਲਾਂਗੇ। ਅੱਜ ਕੱਲ੍ਹ ਵਿਆਹ 'ਚ ਜਾਓ, ਬੰਦੇ ਨੂੰ ਤਾਂ ਬੰਦਾ ਨਹੀਂ ਲੱਭਦਾ, ਉੱਥੇ ਮਿਲਣਾ ਕਿਹਨੇ, ਕਿਹਨੂੰ ਮਿਲਣਾ ਹੁੰਦਾ?
ਸਹੀ ਗੱਲ ਹੈ।
ਮੇਰੇ ਕਹਿਣ ਦਾ ਮਤਲਬ ਮਾਇਨੇ ਹੀ ਬਦਲ ਗਏ। ਸੋ ਉਹਨਾਂ ਚੀਜ਼ਾਂ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਕੋਸ਼ਿਸ਼ ਕਰੋ ਤਾਂ ਮੈਨੂੰ ਲੱਗਦਾ ਹੁੰਦਾ ਬੰਦਾ ਕੀ ਨਹੀਂ ਕਰ ਸਕਦਾ, ਹੈ ਨਾ?
ਕੀ ਨਹੀਂ ਕਰ ਸਕਦਾ, ਸਹੀ ਗੱਲ।
ਤਾਂ ਕੁਛ ਨਾ ਕੁਛ ਮੈਨੂੰ ਮੈਨੂੰ ਇਸ ਗੱਲ ਦਾ ਵੈਸੇ ਬਹੁਤ ਭਰੋਸਾ ਹੈ ਕਿ ਜਿਹੜਾ ਅਸੀਂ ਕੰਮ ਕੀਤਾ ਉਹ ਕੁਛ ਨਾ ਕੁਛ ਮੋੜਾ ਤਾਂ ਜ਼ਰੂਰ ਲੈ ਕੇ ਆਊਗਾ। ਮੈਂ ਯੂਥ 'ਚ ਹੀ ਰਹੀ ਹਾਂ ਬੇਟਾ। ਯੂਥ ਹੈ ਨਾ ਜਿਹੜਾ ਇਸ ਵੇਲੇ, ਉਹਨੂੰ ਨਹੀਂ ਆਪਾਂ ਕਹਿ ਸਕਦੇ, ਮੈਂ ਉਹਨੂੰ ਨਹੀਂ ਕਹਿੰਦੀ ਹੈਗੀ ਵੀ ਇਹ ਟੁੱਟ ਗਿਆ। ਕਿੰਨੀ ਕਿਸਮਤ ਦੀ ਗੱਲ ਹੈ ਕਿ ਤੁਹਾਡੇ ਕੋਲ ਯੂਥ ਸਾਂਭਿਆ ਹੋਇਆ ਹੈ। ਸਾਡੇ ਫੈਸਟੀਵਲਸ ਹੁੰਦੇ ਆ, ਯੂਥ ਫੈਸਟੀਵਲਸ ਹੁੰਦੇ ਆ, ਹਜ਼ਾਰਾਂ ਬੱਚੇ ਉਹਦੇ 'ਚ ਪਾਰਟੀਸਪੇਟ ਕਰਦੇ ਆ, ਹੈ ਨਾ? ਇਹ ਉਹੀ ਬੱਚੇ ਨੇ ਨਾ ਜਿਨ੍ਹਾਂ ਕੋਲ ਫੋਨ ਵੀ ਹੈ, ਹੈ ਨਾ, ਜਿਹੜੇ ਜਿਹਨਾਂ ਦਾ ਪਹਿਰਾਵਾ ਵੀ ਬਦਲ ਗਿਆ, ਬਹੁਤ ਕੁਛ ਬਦਲ ਗਿਆ ਮੌਕੇ ਮੁਤਾਬਿਕ। ਲੇਕਿਨ ਉਹ ਜਦੋਂ ਉੱਥੇ ਆ ਕੇ ਪਾਰਟੀਸਪੇਟ ਕਰਦੇ ਨੇ, ਉਹਨਾਂ ਨੂੰ ਕੌਣ ਲੈ ਕੇ ਆਉਂਦਾ?
ਸਹੀ
ਉਹ ਆਪਣੀ ਖੁਸ਼ੀ ਨਾਲ ਆਉਂਦੇ ਆ। ਪੂਰਾ ਪੂਰਾ ਮਹੀਨਾ ਮਹੀਨਾ ਪ੍ਰੈਕਟਿਸ ਵੀ ਕਰਦੇ ਆ, ਪ੍ਰੈਜੈਂਟੇਸ਼ਨ ਵੀ ਕਰਦੇ ਆ। ਜਿਹੋ ਜਿਹੇ ਕੋਈ ਸਾਡੇ ਵਰਗੇ ਉਹਨਾਂ ਨੂੰ ਸਿਖਾ ਦਿੰਦੇ ਆ, ਉਹੋ ਜਿਹਾ ਕੋਈ ਸਿੱਖ ਕੇ ਹੀ ਅੱਗੇ ਬਹੁਤ ਸੋਹਣਾ ਕਰ ਦਿੰਦੇ ਆ। ਤਾਂ ਮੈਂ ਉੱਥੇ ਕਹਿੰਦੀ ਹੁੰਦੀ ਹਾਂ ਵੀ ਭਰਾਵੋ, ਸਿਖਾਉਣ ਵਾਲਿਓ, ਤੁਸੀਂ ਇਹਨਾਂ ਨੂੰ ਕੁਝ ਸੋਚ ਸਮਝ ਕੇ ਸਿਖਾਓ, ਇਹਨਾਂ ਨੂੰ ਉਹ ਤਾਂ ਸਿਖਾਓ ਜਿਹੜਾ ਇਹ ਅੱਗੇ ਦੇ ਸਕਣ, ਹੈ ਨਾ? ਬਦਲ ਬਦਲ ਕੋਚ ਵੀ ਗਏ ਨੇ, ਉਹ ਵੀ ਆਪਣੇ ਹਿਸਾਬ ਨਾਲ ਹੀ ਚਲਾਉਂਦੇ ਨੇ ਉਹਨਾਂ ਸਾਰਿਆਂ ਨੂੰ। ਸੋ ਮੈਂ ਇਸ ਕਰਕੇ ਚੁਣਿਆ ਕਿ ਮੈਂ ਯੂਥ ਦੀ ਗੱਲ ਯੂਥ ਰਾਹੀਂ ਯੂਥ ਨਾਲ ਕਰਾਂ। ਸੋ ਹੁਣ ਬੱਚਿਆਂ ਨੇ ਗਾਇਆ ਬਹੁਤ ਸੋਹਣਾ, ਤੁਹਾਡੇ ਲਈ ਗਾਇਆ, ਤੁਹਾਡੇ ਲਈ ਮੈਂ ਰਸਮਾਂ ਬਣਾਈਆਂ ਨੇ। ਜੇ ਤੁਸੀਂ ਬੇਟਾ ਉਹਨਾਂ ਨੂੰ ਦੇਖੋਗੇ, ਉਹਨਾਂ ਨੂੰ ਫੋਲੋ ਕਰੋਗੇ, ਸਾਡੇ ਕੰਮ ਕਰਨ ਦਾ ਤਾਂ ਫਾਇਦਾ ਹੀ ਤਾਂ ਹੈ, ਹੈ ਨਾ? ਤੁਹਾਡੇ ਰਾਹੀਂ ਜਾਏਗੀ ਗੱਲ, ਦੱਸ ਦੇਣਾ ਪਲੀਜ਼।
ਸਹੀ ਗੱਲ ਹੈ।
<laughs> ਹਾਂ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ। ਜਿਵੇਂ ਮੈਮ ਨੇ ਕਿਹਾ ਵੀ ਜੇ ਕੋਸ਼ਿਸ਼ ਕਰੋ ਤਾਂ ਕੀ ਨਹੀਂ ਮੋ- ਅਹ ਜੇ ਕੋਸ਼ਿਸ਼ ਕਰੋ ਕੀ ਨਹੀਂ ਕਾਮਯਾਬ ਹੋ ਸਕਦਾ, ਤੇ ਮੈਮ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਰੀਤਾਂ ਨਾਲ ਪ੍ਰੀਤਾਂ ਦੀ ਚੌਪਾਲ ਤੇ ਆ ਗਈ ਹੈ ਜੀ। ਜ਼ਰੂਰ ਦੇਖਿਓ ਤੇ ਪਿਆਰ ਦਿਓ ਮੂਵੀ ਨੂੰ।